ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲੈ ਆਪਾਂ ਅੱਜ ਪਹੁੰਚ ਗਏ ਖਿਆਲੀ ਪਿੰਡ, ਜਾਣੀ ਕਿ ਲੱਖੇ ਖਿਆਲੀ ਦੇ ਘਰੇ। ਇਹ ਲੱਖੇ ਖਿਆਲੀ ਦਾ ਘਰ ਆ, ਕਿਉਂਕਿ ਸਾਡੇ ਕਬੱਡੀ ਦੇ ਵਿੱਚ ਬੰਦਾ ਜਿੰਨੀ ਕੁ ਮਿਹਨਤ ਕਰਦਾ, ਉਹ ਓਨਾ ਕੁ ਆਪਣਾ ਪਰਿਵਾਰ ਪਾਲਦਾ, ਓਨਾ ਕੁ ਘਰ-ਬਾਰ ਬਣਾਉਂਦਾ। ਲੈ ਅੱਜ ਲੱਖੇ ਬਾਈ ਦੇ ਪਿੰਡ ਪਹੁੰਚੇ ਆ, ਲੱਖੇ ਨਾਲ ਕਰਾਂਗੇ ਗੱਲਬਾਤ। ਔਰ ਤੁਸੀਂ ਦੇਖੋ ਵੀ ਇਹ ਲੱਖੇ ਖਿਆਲੀ ਦਾ ਘਰ ਆ, ਕਿਉਂਕਿ ਬਾਈ ਵਿੱਚ ਬੰਦੇ ਕਹਿੰਦੇ ਆ ਵੀ ਕਬੱਡੀ ਵਾਲੇ ਸਾਡੇ ਨਾ ਇੰਨਾ ਐਂ ਕਰਕੇ ਐਂ ਕਰਦੇ ਆ। ਆਹ ਦੇਖੋ, ਇਹ ਲੱਖੇ ਖਿਆਲੀ ਦਾ ਘਰ ਆ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਵੀਡੀਓ ਸ਼ੇਅਰ ਕਰਨ ਦਾ ਮਤਲਬ ਇਹ ਹੁੰਦਾ ਬਾਈ ਵੀ ਜੋ ਬੰਦਾ ਕਬੱਡੀ 'ਚ ਜਿੰਨੀ ਕੁ ਮਿਹਨਤ ਕਰਦਾ ਹਨਾ, ਓਨਾ ਕੁ ਆਪਦਾ ਪਰਿਵਾਰ ਪਾਲਦਾ। ਬਾਕੀ ਆਪਾਂ ਲੱਖੇ ਖਿਆਲੀ ਨਾਲ ਗੱਲਬਾਤ ਕਰਾਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਲੈ ਵੀ ਬਾਈ, ਆਪਾਂ ਲੱਖੇ ਖਿਆਲੀ ਦੇ ਪਿੰਡ ਪਹੁੰਚੇ ਸੀ, ਆਪਾਂ ਬਾਈ ਦੇ ਘਰੇ ਪਹੁੰਚੇ ਆ। ਬਾਈ ਨਾਲ ਕਰਦੇ ਆ ਕਬੱਡੀ ਬਾਰੇ ਗੱਲਾਂ ਬਾਤਾਂ। ਲੱਖੇ ਵੀਰੇ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਹਾਂਜੀ, ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜਿੰਨੇ ਵੀ ਤੁਹਾਡੇ ਸਰੋਤੇ ਨੇ ਤੇ ਤੁਹਾਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜਿਹੜਾ ਤੁਸੀਂ ਸਾਡੇ ਨਿਮਾਣੇ ਜਿਹੇ ਦੇ ਘਰੇ ਆਏ ਹੋ।
ਚਲੋ ਬਾਈ, ਇੱਕ ਹਨਾ ਆਪਾਂ, ਕਿਉਂਕਿ ਆਪਣਾ ਕਬੱਡੀ ਇੱਕ ਪਰਿਵਾਰ ਆ, ਕਿਉਂਕਿ ਆਪਣਾ ਫਰਜ਼ ਬਣਦਾ ਵੀ ਜਦੋਂ ਆਪਣੇ ਪਰਿਵਾਰ ਦੇ ਵਿੱਚ ਕਿਸੇ ਦੇ ਭੀੜ ਪੈਂਦੀ ਆ, ਆਪਣਾ ਖੜਨ ਦਾ ਫਰਜ਼ ਬਣਦਾ।
ਹਾਂਜੀ।
ਹੋਰ ਲੱਖੇ ਵੀਰੇ, ਪਰਿਵਾਰ ਸਾਰਾ ਵਧੀਆ?
ਹਾਂਜੀ ਹਾਂਜੀ, ਮਾਨੀ ਵੀਰੇ, ਬਹੁਤ ਬਹੁਤ ਚੜ੍ਹਦੀ ਕਲਾ, ਬਾਬੇ ਨਾਨਕ ਦੀ ਕਿਰਪਾ।
ਆਪਾਂ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਗੱਲ ਕਰੀਏ ਬਾਈ, ਮੇਰਾ ਇੱਕ ਨਿੱਕਾ ਜਿਹਾ ਸਵਾਲ ਆ ਲੱਖੇ ਬਾਈ, ਕਬੱਡੀ 'ਚ ਕਿਵੇਂ ਆਉਣਾ ਹੋਇਆ?
ਕਬੱਡੀ 'ਚ ਜੀ ਸਭ ਤੋਂ ਵੱਡੀ ਮੇਰੀ ਦੇਣ ਉਸਤਾਦ ਅਸ਼ੋਕ ਕੁਮਾਰ ਖਿਆਲੀ ਸਵਰਗਵਾਸੀ, ਜੋ ਆਪ ਬਹੁਤ ਤਕੜੀ ਕਬੱਡੀ ਖੇਡੇ ਨੇ, ਜਿਨ੍ਹਾਂ ਦੇ ਸਮਿਆਂ ਦੇ ਵਿੱਚ ਕੌਲੀਆਂ ਗਲਾਸ ਹੀ ਸੀਗੇ, 40-40 ਉਹ ਰੇਡਾਂ ਪਾ ਜਾਂਦੇ ਸੀ ਤੇ 20-20 ਜੱਫੇ ਲਾ ਜਾਂਦੇ ਸੀ ਇੱਕ ਮੈਚ ਦੇ ਵਿੱਚ। ਉਹਨਾਂ ਦੇ ਸਮੇਂ ਤੋਂ ਬਾਅਦ ਉਹ ਰੈਫਰੀ ਕਰਨ ਲੱਗ ਗਏ, ਕੋਚ ਬਣੇ। ਮੈਂ ਉਹਨਾਂ ਦੇ ਨਾਲ ਮੈਚ ਦੇਖਣ ਜਾਂਦਾ ਹੁੰਦਾ ਸੀਗਾ। ਮੈਚ ਦੇਖਣ ਜਾਂਦਾ, ਇੱਕ ਦਿਨ ਸੀਨੀਅਰ ਪਿੰਡ ਤੋਂ ਅਸੀਂ ਆਉਂਦੇ ਆਉਂਦੇ ਉਹਨਾਂ ਨੇ ਮੈਨੂੰ ਇੱਕ ਟਰਾਫੀ ਦਿੱਤੀ। ਉਹ ਟਰਾਫੀ ਜਦੋਂ ਮੈਂ ਘਰੇ ਰੱਖੀ, ਉਹਨਾਂ ਦੇ ਮੈਂ ਡੇਅਰੀ ਦਾ ਕੰਮ ਸੀ, ਦੁੱਧ ਪਾਉਂਦਾ ਹੁੰਦਾ ਸੀਗਾ। ਜਦੋਂ ਮੈਂ ਉਹਨਾਂ ਦੇ ਘਰੇ ਗਿਆ, ਮੈਂ ਕਿਹਾ, "ਜੀ ਉਸਤਾਦ, ਮੈਂ ਕਮੈਂਟਰੀ ਕਰਨੀ ਆ।" ਉਸਤਾਦ ਕਹਿੰਦੇ, "ਯਾਰ, ਥੋੜ੍ਹਾ ਜਿਹਾ ਔਖਾ ਕੰਮ ਆ।" ਚਲੋ ਹੌਲੀ ਹੌਲੀ ਬਲਦਾਂ ਦੀ ਮੰਡੀ ਲੱਗਦੀ ਸੀਗੀ, ਮੈਨੂੰ ਇੱਕ ਅਖਬਾਰ ਮਿਲਿਆ, ਮੈਂ ਉਹ ਅਖਬਾਰ ਪੜ੍ਹਿਆ, ਉੱਥੇ ਬਿੱਟੂ ਚੱਕ ਦਾ ਆਰਟੀਕਲ ਲਿਖਿਆ ਵਾ ਸੀਗਾ। ਤੇ ਬਿੱਟੂ ਚੱਕ ਨਾਲ ਮੇਰੇ ਕੰਟੈਕਟ ਹੋਇਆ ਦੋ ਦਿਨਾਂ ਦੇ ਬਾਅਦ। ਤੇ ਬਿੱਟੂ ਚੱਕ ਕਹਿੰਦਾ ਵੀ ਤੇਰੇ ਨੇੜੇ ਬਾਈ ਸੰਦੀਪ ਹੈ, ਮੇਰੇ ਤਿੰਨ ਉਸਤਾਦ ਨੇ ਸੰਦੀਪ ਕੋਲਡ। ਤੇ ਸੰਦੀਪ ਕੋਲਡ ਨੇ ਫਿਰ ਮੈਨੂੰ ਗੱਲਬਾਤ ਦੱਸੀ। ਤੇ ਫਿਰ ਉਸਤਾਦ ਅਸ਼ੋਕ ਕੁਮਾਰ ਖਿਆਲੀ ਨੇ ਮੇਰੀ ਉਂਗਲ ਫੜੀ, ਜਿਵੇਂ ਕਹਿੰਦੇ ਹੁੰਦੇ ਆ, ਉਂਗਲ ਫੜ ਕੇ ਮੈਨੂੰ ਵੱਖੋ ਵੱਖ ਟੂਰਨਾਮੈਂਟਾਂ ਦੇ ਉੱਤੇ ਲੈ ਕੇ ਗਏ। ਸਭ ਤੋਂ ਪਹਿਲਾਂ ਮੈਂ 9ਵੇਂ ਮਹੀਨੇ ਦੇ 2011 ਦੇ ਵਿੱਚ 7 ਤਰੀਕ ਨੂੰ ਪਹਿਲਾ ਟੂਰਨਾਮੈਂਟ ਥੂਹੀ ਪਿੰਡ ਦੇ ਵਿੱਚ ਬੋਲਿਆ ਸੀ, ਜਿਹੜਾ ਮੈਨੂੰ ਮੇਲੀ ਮੁੰਡਾ ਹੁਣ ਬਜਨੀ ਟੂਰਨਾਮੈਂਟ ਕਰਾਉਂਦਾ ਛੋਟੇ ਛੋਟੇ।
ਆਪਣੇ ਥੂਹੀ ਉਹ ਨਾਭੇ ਕੋਲੇ?
ਹਾਂ, ਕੁਲਵੀਰ ਥੂਹੀ ਦੇ ਪਿੰਡ।
ਕੁਲਵੀਰ ਥੂਹੀ ਦੇ ਪਿੰਡ।
ਉੱਥੇ ਪਹਿਲੇ ਦਿਨ ਮੈਂ 7 ਤਰੀਕ ਨੂੰ ਮੈਚ ਫੜਿਆ ਸੀਗਾ।
ਕਿੰਨਾ ਟਾਈਮ ਹੋ ਗਿਆ, ਮਤਲਬ 14-15 ਸਾਲ?
ਹਾਂ, 14 ਸਾਲ ਹੋ ਗਏ ਵੀਰੇ, ਬਸ ਆਹ 9 ਤਰੀਕ, 9ਵੇਂ ਮਹੀਨੇ ਚ ਪੂਰੇ 14 ਸਾਲ ਹੋ ਜਾਣੇ।
ਕਿਵੇਂ ਰਿਹਾ 14 ਸਾਲ ਦਾ ਸਫ਼ਰ ਕਬੱਡੀ 'ਚ?
14 ਸਾਲ ਦਾ ਸਫ਼ਰ ਵੀਰੇ ਬਹੁਤ ਵਧੀਆ ਰਿਹਾ, ਕਿਉਂਕਿ ਮੈਂ ਬਚਪਨ ਦੇ ਵਿੱਚ ਕੀ ਕਰਦਾ ਹੁੰਦਾ ਸੀ ਨਾ, ਮੈਨੂੰ ਖੇਡਾਂ ਨਾਲ ਬੜਾ ਲਗਾਓ ਸੀਗਾ। ਚਲੋ ਮੇਰਾ ਸਰੀਰ ਤਾਂ ਹੈ ਨਹੀਂ ਖੇਡਾਂ ਵਾਲਾ, ਪਰ ਮੈਨੂੰ ਖੇਡਾਂ ਨਾਲ ਬਹੁਤ ਜ਼ਿਆਦਾ ਲਗਾਅ ਸੀਗਾ। ਕ੍ਰਿਕਟ ਤੋਂ ਲੈ ਕੇ ਮੈਂ ਹਰ ਗੇਮ ਖੇਡਿਆ। ਤੇ ਉਹ ਮੈਂ ਘਰੇ ਕ੍ਰਿਕਟ ਖੇਡਦਾ ਖੇਡਦਾ ਕਮੈਂਟਰੀ ਕਰਿਆ ਕਰਨੀ, ਸਚਿਨ ਨੇ ਮਾਰਿਆ ਸ਼ਾਟ, ਰਾਹੁਲ ਦਰਾਵਿੜ ਨੇ ਕੀਤਾ ਸਟਾਪ, ਇਸ ਤਰ੍ਹਾਂ ਕਰਦਾ ਕਰਦਾ ਉਦੋਂ ਬਾਅਦ ਮੈਂ ਮੈਚ ਮੂਚ ਦੇਖਣ ਜਾਂਦਾ ਸੀਗਾ।
ਤੇ ਬਸ ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਬੱਡੀ ਨੇ ਮੈਨੂੰ, ਮੇਰਾ ਸੋਚਣਾ ਸੀ ਯਾਰ ਵੀ ਮੇਰਾ ਨਾਂ ਹੋਵੇ ਕੋਈ। ਹੁਣ ਮੈਂ ਪਿੰਡ 'ਚ ਤਾਂ ਲੱਖਾ ਸੀਗਾ ਤੇ ਕਬੱਡੀ ਨੇ ਮੈਨੂੰ ਲੱਖੇ ਤੋਂ ਲੱਖਾ ਖਿਆਲੀ ਬਣਾ ਤਾ।
ਕਈ ਬੰਦੇ ਸੋਚਦੇ ਆ ਵੀ ਸਾਡਾ ਕਬੱਡੀ ਨੇ ਕੁਛ ਕਰਿਆ ਨਹੀਂ, ਹਨਾ? ਤੁਸੀਂ ਸੰਤੁਸ਼ਟ ਹੋ? ਮੈਂ ਕਈ ਵਾਰੀ ਜਦੋਂ ਮੇਰੀ ਕਿਸੇ ਨਾਲ ਗੱਲਬਾਤ ਚੱਲਦੀ ਆ, ਮੈਂ ਹਰੇਕ ਨੂੰ ਇਹ ਚੀਜ਼ ਪੁੱਛਦਾ ਵੀ ਤੁਸੀਂ ਕਬੱਡੀ ਤੋਂ ਸੰਤੁਸ਼ਟ ਹੋ?
ਕਬੱਡੀ ਤੋਂ ਸੰਤੁਸ਼ਟ ਹਾਂ ਜੀ। ਕਬੱਡੀ ਨੇ ਮੇਰੇ ਇਕੱਲੇ ਦੀ ਨਹੀਂ, ਬਹੁਤ ਲੋਕਾਂ ਦੀ ਬਾਂਹ ਫੜੀ ਹੈ, ਬਹੁਤ ਲੋਕਾਂ ਨੂੰ ਰੁਜ਼ਗਾਰ ਦਿੱਤਾ, ਸਭ ਤੋਂ ਵੱਡਾ ਨਾਮ ਦਿੱਤਾ, ਸਤਿਕਾਰ ਦਿੱਤਾ। ਲੋਕ ਇੱਥੇ 40-40 ਕਿੱਲੇ ਵਾਲੇ, 50-50 ਕਿੱਲੇ ਵਾਲੇ ਤੁਰੇ ਫਿਰਦੇ ਆ ਬਾਈ। ਜਦੋਂ ਬਾਹਰ ਜਾਂਦੇ ਆ, ਕਿਤੇ ਵੀ ਪਿੰਡ ਤੋਂ ਬਾਹਰ ਜਾਂਦੇ ਆ, ਅਗਲਾ ਮਾਣ ਇੱਜ਼ਤ ਨਾਲ ਜਦੋਂ ਕਹਿੰਦਾ, "ਕੀ ਹਾਲ ਚਾਲ ਨੇ ਬਾਈ?" ਤੇ ਕਿਸੇ ਕੰਮਕਾਰ ਹੋਵੇ, ਕਿਸੇ ਵੀ ਬੈਂਕ 'ਚ ਹੋਵੇ, ਕਿਤੇ ਵੀ ਹੋਵੇ, ਅਗਲਾ ਕਹਿੰਦਾ, "ਕੋਈ ਗੱਲ ਨਹੀਂ, ਆਓ ਵੀਰ ਜੀ।" ਵੀਰ ਜੀ ਬੜੇ ਸਤਿਕਾਰ ਨਾਲ ਅਗਲਾ ਮਾਣ ਇੱਜ਼ਤ ਜਦੋਂ ਦਿੰਦਾ ਨਾ, ਉਹ ਮਾਣ ਇੱਜ਼ਤ ਪੈਸੇ ਵਾਲਾ ਬੰਦੇ ਨੂੰ ਵੀ ਨਹੀਂ ਮਿਲਦਾ ਜਿਹੜਾ ਇਹ ਸਾਨੂੰ ਕਬੱਡੀ ਨੇ ਦਵਾਇਆ। ਇਹਦਾ ਦੇਣਾ ਅਸੀਂ ਕਬੱਡੀ ਦਾ ਦੇ ਨਹੀਂ ਸਕਦੇ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਲੋਕ ਵਿੱਚ ਕਹਿੰਦੇ ਆ ਨਾ ਬਹੁਤ, ਤੁਸੀਂ ਦੇਖ ਲਓ, ਬੁਲਾਰੇ ਵੀ ਕਹਿੰਦੇ ਆ, ਹੋਰ ਵੀ ਬੰਦੇ ਕਹਿੰਦੇ ਆ, ਆਹ ਕਬੱਡੀ ਦਾ ਸੇਵਾਦਾਰ, ਉਹ ਕਬੱਡੀ ਦਾ ਸੇਵਾਦਾਰ। ਮੈਂ ਅਕਸਰ ਇਹ ਟੂਰਨਾਮੈਂਟਾਂ ਤੇ ਹੀ ਬੋਲਦਾ ਹੁੰਦਾ, ਮੇਰੀ ਜਿੰਨੀਆਂ ਇੰਟਰਵਿਊ ਹੋਈਆਂ, ਮੈਂ ਸਾਰਿਆਂ 'ਚ ਇਹੀ ਗੱਲ ਕਹਿਣਾ, ਬਾਈ, ਕਬੱਡੀ ਦੇ ਅਸੀਂ ਕੋਈ ਸੇਵਾਦਾਰ ਨਹੀਂ, ਕਬੱਡੀ ਸਾਡੀ ਸੇਵਾ ਕਰਦੀ ਹੈ, ਜਿਹਨੇ ਯਾਰ ਸਾਨੂੰ, ਅਸੀਂ ਕੱਖਾਂ ਦੇ ਬੰਦੇ ਕਿੱਥੇ ਤੀਕਰ ਲੱਖਾਂ ਤੀਕਰ ਪਹੁੰਚਾ ਤਾ ਕਿ ਲੱਖਾਂ, ਅਸੀਂ ਜਿਹੜੇ ਪਿੰਡਾਂ ਦੇ ਨਾਮ ਨਹੀਂ ਜਾਣਦੇ ਸੀ, ਉਹਨਾਂ ਪਿੰਡਾਂ ਦੇ ਸਾਨੂੰ ਦਰਸ਼ਨ ਕਰਵਾਏ ਨੇ ਕਬੱਡੀ ਨੇ, ਉਹਨਾਂ ਲੋਕਾਂ ਨਾਲ, ਇਨਸਾਨਾਂ ਨਾਲ ਮਿਲਾਇਆ। ਹੁਣ ਬਈ ਗੁਲਾਬ ਸਿੱਧੂ ਵਰਗੇ ਹੋ ਗਏ, ਕੰਵਰ ਗਰੇਵਾਲ ਹੋ ਗਏ, ਹਰਫ ਚੀਮੇ ਵਰਗੇ ਹੋ ਗਏ ਤੇ ਖਾਨ ਭੈਣੀ ਵਾਲੇ ਵਰਗੇ ਹੋ ਗਏ, ਕਿੱਡੇ ਕਿੱਡੇ ਤਕੜੇ ਸਿੰਗਰ ਨੇ, ਕਿੱਡੇ ਕਿੱਡੇ ਤਕੜੇ ਬੁਲਾਰੇ ਨੇਗੇ, ਮੱਖਣੀ ਉਹਨਾਂ ਤੋਂ ਲੈ ਕੇ, ਰੁਪਿੰਦਰ ਜਲਾਲ ਉਹਨਾਂ ਤੋਂ ਲੈ ਕੇ, ਅਮਰੀਕ ਖੋਸੇ ਕੋਟਲਾ ਉਹਨਾਂ ਤੋਂ ਲੈ ਕੇ, ਕਿੱਡੇ ਵੱਡੇ ਵੱਡੇ ਸੁਪਰਸਟਾਰ ਨੇ, ਜਿਨ੍ਹਾਂ ਨਾਲ ਲੋਕ ਫੋਟੋਆਂ ਖਿਚਾਉਣ ਨੂੰ ਤਰਸਦੇ ਆ। ਅਸੀਂ ਯਾਰ ਉਹਨਾਂ ਦੇ ਵਿੱਚ ਬਹਿ ਕੇ ਵਿਚਰਦੇ ਆ। ਕਿਹਨੇ ਪੁੱਛਣਾ ਸੀ ਸਾਨੂੰ? ਇਹ ਕਬੱਡੀ ਦੀ ਬਦੌਲਤ।
ਕਬੱਡੀ ਕਰਕੇ ਹੋਇਆ ਨਾ।
ਕਬੱਡੀ ਦੀ ਬਦੌਲਤ ਆ ਜੀ।
ਤੇ 14 ਸਾਲ ਦਾ ਤੁਹਾਡਾ ਸਫ਼ਰ ਹੋਇਆ, 14 ਸਾਲ ਦੇ ਵਿੱਚ ਜੇ ਆਪਾਂ ਸਨਮਾਨਾਂ ਦੀ ਗੱਲ ਕਰੀਏ ਜਾਂ ਟੂਰਾਂ ਦੀ ਗੱਲ ਕਰੀਏ, ਕਿਵੇਂ ਦਾ ਰਿਹਾ? ਸਨਮਾਨ ਕਿਵੇਂ ਹੋਏ?
ਸਨਮਾਨ ਜੀ, ਸਭ ਤੋਂ ਪਹਿਲਾਂ ਮੇਰੇ ਪਿੰਡ ਮੈਨੂੰ ਮੇਰੇ ਨਾਨਕੀਂ ਵੀਰਾ ਸਾਡਾ ਡਾਕਟਰ, ਉਹਨੇ ਮੈਨੂੰ ਮੋਬਾਈਲ ਦਿੱਤਾ ਸੀਗਾ। ਫਿਰ ਗੱਗੀ ਤਖਤੂਪੁਰੇ ਵਾਲਾ ਸਾਡਾ ਭਰਾ, ਉਹਨੇ ਮੈਨੂੰ ਕੂਲਰ ਦਿੱਤਾ, ਫਿਰ ਮੋਟਰਸਾਈਕਲ ਮੇਰੇ ਪਿੰਡ ਦਿੱਤਾ। ਫਿਰ ਉਸ ਤੋਂ ਬਾਅਦ ਉਹਨੇ 21,000 ਰੁਪਏ ਨਾਲ ਮੈਂ, ਗੱਗੀ ਦਾ ਮੇਰਾ ਬਹੁਤ ਯੋਗਦਾਨ ਆ, ਉਹ ਬਿੱਟੂ ਚੱਕ ਦੀ ਬਦੌਲਤ ਆ।
ਤਖਤੂਪੁਰੇ ਦਾ?
ਹਾਂ, ਤਖਤੂਪੁਰੇ ਵਾਲਾ ਦਾ। ਹੁਣ ਆਸਟ੍ਰੇਲੀਆ ਦੇ ਵਿੱਚ ਆ, ਬਹੁਤ ਵੱਡਾ ਯੋਗਦਾਨ ਆ ਉਹ ਬੰਦੇ ਦਾ ਆਪਣੀ ਜ਼ਿੰਦਗੀ 'ਚ। ਉਸ ਤੋਂ ਬਾਅਦ ਬਈ ਆਪਣੇ ਸਨਮਾਨ ਪੈਸਿਆਂ ਨਾਲ, ਕਿਸੇ ਨੇ 5100, ਕਿਸੇ ਨੇ 3100। ਹੁਣ ਮੈਂ ਸਾਰੇ ਨਾਂ ਤਾਂ ਮੈਂ ਜਾਣਦਾ ਨੀ ਗਾ, ਕਿਉਂਕਿ ਦਿਮਾਗ 'ਚ ਇੰਨੇ ਹੈ ਨੀ ਗੇ। ਇੱਕ ਮੁੰਡਾ ਸੀਗਾ ਗੋਰਾ USA ਦੇ ਵਿੱਚ ਲੋਪੋ ਤੋਂ, ਅਮਨ ਛੋਟਾ ਲੋਪੋ ਆ ਜਿਹੜਾ, ਉਹਦੀ ਬਦੌਲਤ ਮੈਨੂੰ ਸੋਨੇ ਦੀ ਮੁੰਦਰੀ ਉਹਨੇ ਪਾਈ ਸੀਗੀ। ਇੱਕ ਕਸਬੇ ਭਰਾ ਮੁੰਡਿਆਂ ਨੇ ਮੈਨੂੰ ਸਕੂਟਰ ਦਿੱਤਾ ਸੀਗਾ ਮੋਡੀਫਾਈ, ਤੇ ਇੱਕ ਹੀ ਕ੍ਰਿਕਟ ਦੇ ਟੂਰਨਾਮੈਂਟ ਦਿੱਤੇ। ਮੈਂ ਇੱਕ ਹੋਰ ਵੀ ਗੱਲ ਆ, ਮੈਂ ਕ੍ਰਿਕਟ ਤੋਂ ਲੈ ਕੇ, ਕਬੱਡੀ ਤੋਂ ਲੈ ਕੇ, ਵਾਲੀਬਾਲ ਤੋਂ ਲੈ ਕੇ, ਟਰੈਕਟਰ ਟੋਚਨਾਂ ਤੋਂ ਲੈ ਕੇ, ਹਾਕੀ ਤੋਂ ਲੈ ਕੇ, ਫੁੱਟਬਾਲ ਤੋਂ ਲੈ ਕੇ ਮੈਂ ਹਰ ਇੱਕ ਦੀ ਕਮੈਂਟਰੀ ਕਰਦਾ, ਮੈਂ ਆਲ ਰਾਊਂਡਰ ਬੁਲਾਰਾ ਗਾ। ਤੇ ਬਾਈ ਉਹਨਾਂ ਨੇ ਇੱਕ ਮੈਨੂੰ ਵਾਸ਼ਿੰਗ ਮਸ਼ੀਨ ਨਾਲ ਸਨਮਾਨਿਤ ਕੀਤਾ ਸੀਗਾ। ਤੇ ਉਸ ਤੋਂ ਬਾਅਦ ਸਰਬਾ ਬੈਲਜੀਅਮ, ਜਿਹਨੇ ਮੈਨੂੰ ਮੋਟਰਸਾਈਕਲ ਪਿਛਲੇ ਸਾਲ 2024 ਦੇ ਵਿੱਚ ਸੰਘੇੜੇ ਟੂਰਨਾਮੈਂਟ ਦੇ ਉੱਤੇ ਦਿੱਤਾ ਸੀਗਾ। ਤੇ ਉਸ ਤੋਂ ਪਹਿਲਾਂ ਮੇਰੇ ਪਿੰਡ ਦੇ ਮਿੱਤਰ, ਮੇਰਾ ਤੇਜੀ ਭਰਾ, ਜਿਹਨੇ ਮੈਨੂੰ 11,000 ਨਾਲ ਸਨਮਾਨਿਤ ਕੀਤਾ। ਤੇ ਇੱਕ ਮੁੰਡਾ ਆਪਣੇ ਜਸਵੀਰ ਆ USA ਤੋਂ, ਹਮੀਦੀ ਟੂਰਨਾਮੈਂਟ, ਜਦੋਂ ਵੀ ਹਮੀਦੀ ਟੂਰਨਾਮੈਂਟ ਹੁੰਦਾ, ਉਹ ਬੰਦਾ ਮੈਨੂੰ 5100, 11,000 ਨਾਲ, ਉਹ ਭਰਾ ਨੇ ਮੇਰਾ ਹਰੇਕ ਥਾਂ ਸਨਮਾਨ ਕੀਤਾ। ਤੇ ਉਸ ਤੋਂ ਬਾਅਦ ਇਸ ਵਾਰ ਮੈਨੂੰ ਖੁਸ਼ੀ ਹੋਈ, ਇੱਕ ਤਾਂ ਮੈਨੂੰ ਜਦੋਂ 2014 ਚ ਮੋਟਰਸਾਈਕਲ ਮਿਲਿਆ ਸੀ, ਗੱਗੀ ਤਖਤੂਪੁਰ ਨੇ ਦਿੱਤਾ ਸੀ, ਮੇਰੇ ਪਿੰਡ ਦੇ ਗੋਗੀ ਗਰੇਵਾਲ ਮੁੰਡੇ ਨੇ ਚਾਂਦੀ ਦੇ ਕੜੇ ਨਾਲ, ਉਹ ਪਹਿਲਾ ਬੰਦਾ ਸੀ ਜਿਹਨੇ ਮੈਨੂੰ ਪਿੰਡ ਦੇ ਵਿੱਚੋਂ ਸਨਮਾਨਿਤ ਕੀਤਾ ਸੀ। ਉਸ ਤੋਂ ਬਾਅਦ ਤੇਜੀ ਹੋਣਾਂ ਨੇ, ਹੁਣ ਸਾਡੇ ਭਰਾਵਾਂ ਨੇ, ਜਿਨ੍ਹਾਂ ਦੇ ਵਿੱਚੋਂ ਤੇਜੀ USA ਤੇ ਦੀਪੀ ਨਿਊਜ਼ੀਲੈਂਡ, ਹਰਮਨ ਕੈਨੇਡਾ ਤੇ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਮਿੱਤਰ ਜਿਹੜੇ ਸੀਗੇ ਸਾਡੇ ਤੇਜੀ ਭਰਾ ਦੇ, ਸਾਰਿਆਂ ਨੇ ਰਲ ਕੇ ਤੇ ਜਿਹੜਾ ਮੇਰਾ 1 ਲੱਖ ਨਾਲ ਸਨਮਾਨ ਕੀਤਾ ਰਾਮੇ ਟੂਰਨਾਮੈਂਟ ਦੇ ਉੱਤੇ। ਇਹ ਪਹਿਲੀ ਵਾਰ ਮੇਰਾ ਵੱਡਾ ਸਨਮਾਨ ਇਹ ਹੋਇਆ।
ਜਾਣੀ ਕਿ ਕਬੱਡੀ ਦੇ ਵਿੱਚ ਤੁਹਾਡੇ ਸਨਮਾਨ ਬਹੁਤ ਵਧੀਆ ਤਰੀਕੇ ਨਾਲ ਹੋਇਆ।
ਵਧੀਆ ਹੋਇਆ ਜੀ, ਬਹੁਤ ਵਧੀਆ ਹੋਇਆ।
ਪਿੰਡ ਦਾ ਸਹਿਯੋਗ, ਕਿਉਂਕਿ ਜਦੋਂ ਇੱਕ ਕੋਈ ਭਾਵੇਂ ਕਿਸੇ ਫੀਲਡ ਦੇ ਵਿੱਚ ਜਦੋਂ ਕੋਈ ਪਿੰਡ ਦੇ ਵਿੱਚ ਉੱਠਦਾ, ਕਿਉਂਕਿ ਪਿੰਡ ਦਾ ਸਭ ਤੋਂ ਵੱਡੀ ਸਪੋਰਟ ਹੁੰਦੀ ਆ।
ਹਾਂ, ਪਿੰਡ ਦਾ ਤੁਹਾਨੂੰ ਦੱਸਿਆ ਜੀ ਵੀ ਮੈਨੂੰ ਪਹਿਲੀ ਵਾਰ ਆਹ ਸਨਮਾਨ ਮੈਨੂੰ ਤਿੰਨ ਬੰਦੇ ਨੇ, ਚੌਥਾ ਮੇਰਾ ਉਹ ਗੋਗੀ ਗਰੇਵਾਲ, ਇਹ ਤਿੰਨ ਬੰਦਿਆਂ ਤੋਂ ਬਿਨਾਂ ਸਨਮਾਨ ਤਾਂ ਨਹੀਂ ਹਜੇ ਨੇ ਕੀਤਾ। ਤੇ ਊਂ ਪਿਆਰ ਆਪਾਂ ਨੂੰ ਪਿੰਡ ਦੇ ਵਿੱਚ ਆਪਣਾ, ਕਿਉਂਕਿ ਮੇਰਾ ਪਹਿਲਾਂ ਤੋਂ ਹੀ ਨੇਚਰ ਇਸ ਤਰ੍ਹਾਂ ਦਾ ਹੈ ਵੀ ਮੈਂ ਜੇ ਮੈਨੂੰ ਕੋਈ ਗਾਲ ਵੀ ਕੱਢ ਜੇ, ਮੈਂ ਕਿਸੇ ਦਾ ਗੁੱਸਾ ਨਹੀਂ ਕਰਦਾ। ਜੇ ਮੈਨੂੰ ਕੋਈ ਕੰਮ ਨੂੰ ਆ ਕੇ, ਹੁਣ ਵੀ ਇੱਥੋਂ ਆ ਕੇ ਆਵਾਜ਼ ਮਾਰ ਲੇ, ਮੈਂ ਇੱਥੋਂ ਉੱਠ ਕੇ ਵੀ ਜਾਊਂਗਾ, ਰੋਟੀ ਖਾਂਦਾ ਵੀ ਮੈਂ ਛੱਡ ਕੇ ਜਾ ਵੜਦਾ। ਮੈਂ ਹਰ ਇੱਕ ਦੇ ਕੰਮ ਆਉਣਾ ਜਿੰਨੇ ਜੋਗਾ ਮੈਂ ਹੈਗਾ। ਪੈਸੇ ਪੱਖੋਂ ਮੇਰੇ ਕੋਲ ਕਮਜ਼ੋਰੀ ਹੈ, ਪਰ ਮੈਂ ਸਰੀਰ ਜਿੰਨੇ ਜੋਗਾ ਹੈਗਾ, ਦੁੱਖ ਦੇ ਸੁੱਖ ਦੇ, ਕੋਈ ਮੈਂ ਜਾਤ ਪਾਤ ਨਹੀਂ, ਮੈਨੂੰ ਕਿਸੇ ਤੱਕ ਕੋਈ ਤਰ੍ਹਾਂ ਦਾ ਚੱਕਰ ਨਹੀਂ, ਕਿਸੇ ਵੀ ਦੁੱਖ ਦੇ ਸੁੱਖ ਦੇ ਮੈਥੋਂ ਦੁੱਖ ਨਹੀਂ ਕਿਸੇ ਦਾ ਦੇਖਿਆ ਜਾਂਦਾ, ਮੈਂ ਹਾਜ਼ਰ ਹੁੰਦਾ। ਪਿਆਰ ਮੈਨੂੰ ਬਹੁਤ ਕਰਦੇ।
ਕਿਉਂਕਿ ਜਦੋਂ ਕਈ ਵਾਰੀ ਦੇਖਿਆ ਆਪਾਂ, ਛੋਟਾ ਅਮਨ ਲੋਪੋ ਜਾਂ ਰੁਪਿੰਦਰ ਗੱਲਾਂ ਕਰਦਾ ਵੀ ਸਾਡੀ ਕਬੱਡੀ ਦਾ ਮਸਤ ਮੌਲਾ ਬੁਲਾਰਾ ਹੈ ਲੱਖਾ ਖਿਆਲੀ।
ਹਾਂ, ਮੈਨੂੰ ਕਬੱਡੀ ਦੇ ਵਿੱਚ ਸਾਰੇ ਕੋਈ ਧੰਨਾ ਭਗਤ ਕਹਿੰਦਾ, ਕੋਈ ਕਿਸ ਤਰ੍ਹਾਂ ਕਹਿੰਦਾ। ਇਹ ਤੁਹਾਨੂੰ ਮੈਂ ਇੱਕ ਦੱਸਦਾ ਗੱਲ, ਆਲਮਗੀਰੀ ਟੂਰਨਾਮੈਂਟ ਸੀਗਾ, ਉੱਥੇ ਲੋਧੀ ਕੱਪ ਵਾਂਗੂ ਕਰਵਾਇਆ ਸੀਗਾ। ਮੈਂ ਤੇ ਨਿੰਮਾ ਸੇਖਾ ਅਸੀਂ ਕਮੈਂਟਰੀ ਕਰਕੇ ਗਰਾਊਂਡ ਚੋਂ ਬਾਹਰ ਨਿਕਲੇ। ਸੁਰਜੀਤ ਕਕਰਾਲੀ ਉੱਥੇ ਬੋਲਣ ਲੱਗੇ, ਮੈਂ ਉਹਨਾਂ ਨੂੰ ਕਿਤੇ ਮਿਲਿਆ ਵੀ ਨਹੀਂ ਸੀਗਾ, ਇਕੱਲਾ ਨਾਮ ਸੁਣਿਆ ਸੀ ਉਹਨਾਂ ਦਾ। ਉਹ ਬੋਲਣ ਲੱਗੇ, ਕਹਿੰਦੇ ਯਾਰ ਇਹ ਕਬੱਡੀ ਦਾ ਇੱਕ ਧੰਨਾ ਭਗਤ ਜਿਹਾ ਬੁਲਾਰਾ ਬੋਲ ਕੇ ਗਿਆ, ਬੜਾ ਕਹਿੰਦੇ ਮੁੰਡਾ ਵਧੀਆ ਕਹਿੰਦੇ ਇਨਸਾਨ ਹੈ।
ਚਲੋ ਜਦੋਂ ਬਾਹਰ ਆਏ ਉਹ, ਮੈਂ ਉਹਨਾਂ ਨੂੰ ਮਿਲਿਆ, ਮੈਂ ਕਿਹਾ ਜੀ ਮੈਨੂੰ ਤੁਸੀਂ ਜਾਣਦੇ ਹੋ? ਕਹਿੰਦਾ ਯਾਰ ਜਾਣਦੇ ਆ, ਕਹਿੰਦਾ ਤੇਰੇ ਬਾਰੇ ਬਹੁਤ ਗੱਲਾਂ। ਇਹ ਗੱਲ ਇਹੀ ਹੁੰਦੀ ਹੈ ਵੀ ਜਿਹੜੇ ਮੂੰਹ ਤੇ ਗੱਲ ਕਰਨੀ ਆ ਤੇ ਜਦੋਂ ਪਿੱਠ ਪਿੱਛੇ ਆਪਣੀਆਂ ਗੱਲਾਂ ਹੁੰਦੀਆਂ ਨੇਗੀਆਂ, ਉਹ ਕਿਸੇ ਕਾਰਨ ਹੀ ਹੁੰਦੀਆਂ ਨੇ ਵੀ ਇਹ ਜੇ ਚੰਗਾ ਗੁਣ ਹੋਊ ਕਿਸੇ 'ਚ ਫੇਰ ਹੀ ਕੋਈ ਗੱਲ ਕਰੂਗਾ। ਉਹ ਕਹਿੰਦੇ ਯਾਰ ਤੇਰੇ ਬਾਰੇ ਬਹੁਤ ਸੁਣਿਆ, ਬੜੇ ਲੋਕਾਂ ਤੋਂ ਸੁਣਿਆ, ਤੇ ਮੈਨੂੰ ਉਹਨਾਂ ਨੇ 500 ਦਾ ਨੋਟ ਫੜਾਤਾ। ਮੈਂ ਕਿਹਾ ਜੀ ਕਿਸੇ ਪਲੇਅਰ ਤੇ ਲਾਉਣਾ? ਕਹਿੰਦਾ ਨਹੀਂ ਜੀ, ਇਹ ਤੇਰੇ ਵਾਸਤੇ ਆ।
ਲੱਖੇ, ਮੈਂ ਤੇਰੀ, ਸੌਰੀ, ਮੈਂ ਤੇਰੀ ਗੱਲ ਰੋਕਦਾ। ਅੱਜ ਕੱਲ ਲੱਖਾ ਖਿਆਲੀ ਕਿਉਂ ਗਰਾਊਂਡਾਂ ਤੋਂ ਦੂਰ ਆ? ਕੀ ਰੀਜਨ ਆ?
ਰੀਜਨ ਬਾਈ ਅਸੀਂ ਸਭ ਦਾ ਇੱਕ ਮੇਰਾ ਚਲੋ ਸਟਰਗਲ ਟਾਈਮ ਤਾਂ ਹਰੇਕ ਬੰਦਾ ਫੋਨ ਲਾਉਂਦਾ, ਮੈਂ ਕਿਸੇ ਨੂੰ ਫੋਨ ਨਹੀਂ ਲਾਉਂਦਾ। ਮੇਰੇ ਕੋਲ ਪ੍ਰਮੋਟਰਾਂ ਦੇ ਨੰਬਰ ਵੀ ਹੈਗੇ ਨੇ ਸਾਰਿਆਂ ਦੇ। ਕਿਸੇ ਨੂੰ ਮੈਂ ਗੁੱਡ ਮਾਰਨਿੰਗ, ਹੈਲੋ ਹਾਈ ਨਹੀਂ ਲਿਖਦਾ ਕਿਸੇ ਨੂੰ, ਹਾਂ ਕੀ ਹਾਲ ਚਾਲ ਨੇ ਬਾਈ, ਐਦਾਂ ਨਹੀਂ ਮੈਂ ਕਿਸੇ ਨੂੰ ਕਰਦਾ। ਨਾ ਮੈਂ ਕਿਸੇ ਟੂਰਨਾਮੈਂਟ ਵਾਲੇ ਨੂੰ ਫੋਨ ਲਾ ਕੇ ਪੁੱਛਦਾ, ਹਾਂ ਬਈ ਵੀਰੇ ਤੇ ਟੂਰਨਾਮੈਂਟ ਆ, ਜਾਂ ਉਹਦੇ ਘਰੇ ਜਾ ਕੇ ਆਪਾਂ ਕਹਿ ਦਿੰਦੇ ਵੀ ਹਾਂ ਬਾਈ ਕੀ ਹਾਲ ਚਾਲ ਨੇ, ਕਿਵੇਂ ਆ ਹੋਰ। ਇਸ ਤਰ੍ਹਾਂ ਮੈਂ ਜਾਂਦਾ ਨਹੀਂ, ਨਾ ਮੈਂ ਕਿਸੇ ਨੂੰ ਫੋਨ ਕਰਦਾ।
ਲੱਖੇ, ਇਹ ਕਿਵੇਂ ਕਹਿ ਸਕਦਾ ਵੀ ਇਹ ਗੁੱਡ ਮਾਰਨਿੰਗ ਵਾਲੀ ਗੱਲ, ਮੈਂ ਗੱਲ ਸਮਝਿਆ ਨਹੀਂ ਇਹ ਚੀਜ਼ ਵਾਲੀ ਗੱਲ।
ਇਹ ਵੀਰੇ ਚੱਲਦਾ ਹੈਗਾ, ਇਹ ਸੱਚਾਈ ਆ।
ਇਹ ਮਤਲਬ ਕਿਵੇਂ, ਮੈਂ ਸਮਝਿਆ ਨਹੀਂ ਗੱਲ, ਮੈਨੂੰ ਸਮਝਾ ਮਾੜਾ ਜਿਹਾ।
ਲੋਕ ਕਰਦੇ ਆ ਵੀਰੇ।
ਅੱਛਾ।
ਇਹ ਸਾਡੇ ਇਕੱਲੇ ਲੋਕ ਨਹੀਂ ਵੀ ਸਾਡੀ ਕਮੈਂਟਰੀ ਵਾਲੇ ਕਰਦੇ ਆ, ਸਾਰੇ ਹੀ ਕਰਦੇ ਨੇ, ਪਲੇਅਰ ਵੀ ਕਰਦੇ ਆ ਤੇ ਸਾਡੇ ਜਿਹੜੇ ਕਬੱਡੀ ਨਾਲ ਜਿਹੜੇ ਜੁੜੇ ਹੋਏ ਲੈਬ ਵਾਲੇ ਵੀ ਕਰਦੇ ਨੇ ਤੇ ਰੈਫਰੀ ਵੀ ਕਰਦੇ, ਸਾਰੇ ਕਰਦੇ ਆ।
ਹਾਂ।
ਉਹ ਕਰਦੇ ਕਿਉਂ ਆ? ਵੀ ਲੋਕਾਂ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਹਾਂ ਭਾਈ ਆਹ ਬੰਦਾ ਹੈਗਾ। ਪਰ ਸਾਡੇ ਅਸੀਂ ਯਾਰ ਇਹ ਮੈਨੂੰ ਜ਼ਮੀਰ ਇਜਾਜ਼ਤ ਨਹੀਂ ਦਿੰਦਾ। ਮੈਂ ਕਿਸੇ ਨੂੰ ਅੱਜ ਤੱਕ ਟੂਰਨਾਮੈਂਟ ਤੇ ਫੋਨ ਲਾ ਕੇ ਇਹ ਨਹੀਂ ਕਿਹਾ ਯਾਰ ਵੀ ਤੇਰੇ ਪਿੰਡ ਟੂਰਨਾਮੈਂਟ ਆ ਬਾਈ, ਆਪਾਂ ਨੂੰ ਸਮਾਂ ਲਵਾ। ਹਾਂ, ਜਿਹੜੇ ਦੋ ਚਾਰ ਆਪਣੇ ਮਿੱਤਰ ਮੇਲੀ ਹੈਗੇ ਆ, ਉਹਨਾਂ ਨੂੰ ਫੋਨ ਕਰ ਲਈਦਾ। ਨਹੀਂ ਅੱਜ ਤੱਕ ਨਾ ਆਪਾਂ ਬਿਨ ਸੱਦੇ ਗਏ ਆ, ਭਾਈ ਮੈਂ ਮੇਰੇ ਗਵਾਂਢ ਪਿੰਡ ਟੂਰਨਾਮੈਂਟ ਚੱਲਦਾ ਹੋਵੇ, ਮੈਂ ਟੂਰਨਾਮੈਂਟ ਬਿਨ ਸੱਦੇ ਨਹੀਂ ਜਾਂਦਾ ਬਾਈ, ਚਾਹੇ ਵੱਡਾ ਟੂਰਨਾਮੈਂਟ ਚਾਹੇ ਛੋਟਾ ਟੂਰਨਾਮੈਂਟ ਆ। ਪਰ ਇੱਕ ਹੋਰ ਵੀ ਆਪਣੇ 'ਚ ਖਾਸੀਅਤ ਬਾਈ ਵੀ ਮੈਂ ਵਜਨੀ ਟੂਰਨਾਮੈਂਟ ਬਹੁਤ ਬੋਲਦਾ, ਮੈਨੂੰ ਪੈਸੇ ਤੱਕ ਕੋਈ ਮਤਲਬ ਨਹੀਂ। ਮੈਨੂੰ ਜੇ 500 ਵੀ ਦੇ ਦਿੰਦੇ ਨਾ ਬੱਚੇ, ਛੋਟੇ ਬੱਚੇ ਜਿਹੜੇ ਟੂਰਨਾਮੈਂਟ ਕਰਾਉਂਦੇ ਆ, ਕਿਉਂਕਿ ਆਪਾਂ ਕਹਿੰਦੇ ਯਾਰ ਵੀ ਕਬੱਡੀ ਆਪਾਂ ਪੈਦਾ ਕਰਨੀ ਆ, ਕਬੱਡੀ ਨਵੇਂ ਪਲੇਅਰ ਪੈਦਾ ਕਰਨੇ ਆ, ਕਿੱਥੋਂ ਹੋਣਗੇ? ਜੇ ਆਪਣੀ ਪਨੀਰੀ ਹੋਊਗੀ ਫਸਲ ਆਪਾਂ ਫੇਰ ਹੀ ਬੀਜਾਂਗੇ, ਫੇਰ ਹੀ ਫਸਲ ਵੱਢਾਂਗੇ ਆਪਾਂ। ਹੁਣ ਪਨੀਰੀ ਤਾਂ ਆਪਣੇ ਕੋਲ ਹੈ ਨਹੀਂ, ਟੂਰਨਾਮੈਂਟ ਤਾਂ ਆਪਾਂ ਕਿਤੇ ਜੀ ਕਰਵਾ ਲਈਆਂ, ਅਕੈਡਮੀਆਂ ਕਰਵਾ ਲਈਆਂ, ਕਿਤੇ ਉਹ ਲੀਗ ਕਰਵਾ ਲਈ, ਕਿਤੇ ਤਿੰਨ ਬਾਹਰੋਂ ਕਰਾ ਤੇ, ਕਿਤੇ ਆਲ ਓਪਨ ਕਰਵਾ ਲਈ, ਤੇ ਵਜਨੀ ਟੂਰਨਾਮੈਂਟ ਤਾਂ ਆਪਾਂ ਬੰਦ ਕਰਵਾਤੇ, ਨਵੇਂ ਪਲੇਅਰ ਕਿੱਥੋਂ ਪੈਦਾ ਹੋਣਗੇ? ਬਾਈ ਮੈਂ 500, 1000 ਪਿੱਛੇ ਵੀ ਵਜਨੀ ਟੂਰਨਾਮੈਂਟ ਜਿੱਥੇ ਵੀ ਮਰਜ਼ੀ ਹੋਵੇ, ਮੈਂ ਇਹ ਨਹੀਂ ਦੇਖਦਾ ਵੀ ਮੇਰਾ ਇੰਨਾ ਕਿਰਾਇਆ ਪੈ ਜੂ, ਮੈਨੂੰ ਇੰਨਾ ਲੱਗ ਜੂ, ਮੈਂ ਹਰੇਕ ਥਾਂ ਜਾ ਕੇ ਬੋਲਦਾ। ਵਜਨੀ ਬੱਚਿਆਂ ਦੀ ਆਪਾਂ ਜਿੰਨੇ ਜੋਗੇ ਹੈਗੇ ਆ ਬਈ, ਆਪਦੇ ਕੋਲੋਂ ਵੀ ਜਿੰਨੇ ਕੁ ਜੋਗੇ ਪ੍ਰਮਾਤਮਾ ਨੇ ਚਲੋ ਕੀਤਾ ਹੈ, ਤਾਂ ਆਪਣੇ ਜਿਵੇਂ ਵੀ ਕਰਜ਼ੇ ਕੁਰਜ਼ੇ ਬਥੇਰਾ ਸਭ ਕੁਛ ਹੈ, ਪਰ ਜਦੋਂ ਲੱਗਦਾ ਵੀ ਆਹ ਬੱਚੇ ਦੀ ਮਦਦ ਦੀ ਲੋੜ ਆ ਯਾਰ, ਆਪਦੇ ਕੋਲੋਂ ਵੀ 5-5 ਹਜ਼ਾਰ ਰੁਪਈਆ, 2-2 ਹਜ਼ਾਰ ਰੁਪਈਆ ਦੇ ਕੇ ਉਹਨਾਂ ਬੱਚਿਆਂ ਦੀ ਮਦਦ ਕਰਦੇ ਆ।
ਆਪਾਂ ਕਬੱਡੀ ਤੋਂ ਹਟ ਕੇ ਗੱਲ ਕਰੀਏ ਵੀ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਹਨਾ, ਉਦੋਂ ਮੈਂ ਦੇਖਦਾ ਹੁੰਦਾ ਵੀ ਤੇਰੇ ਹਰਾ ਪਰਨਾ ਪਾਇਆ ਹੁੰਦਾ ਗਲ 'ਚ, ਜਦੋਂ ਕਿਤੇ ਗੱਡੀ ਦੇ ਵਿੱਚ ਬੋਲਣਾ ਜਾਂ ਦੇਖਣਾ, ਤੇਰੀ ਵੀਡੀਓ ਦੇਖਣੀ, ਉੱਥੇ ਗੱਲ ਚੱਲਦੀ ਹੁੰਦੀ ਵੀ ਲੱਖਾ ਖਿਆਲੀ, ਰੁਪਿੰਦਰ ਦੇ ਨਾਲ ਲੱਖਾ ਖਿਆਲੀ। ਕਿਵੇਂ ਦਾ ਉੱਥੇ ਕਿਸਾਨੀ ਅੰਦੋਲਨ ਵਿੱਚ ਰਿਹਾ, ਕਿੰਨਾ ਟਾਈਮ ਉੱਥੇ ਤੁਸੀਂ ਬਤੀਤ ਕੀਤਾ ਲੱਖੇ ਬਾਈ?
ਮੈਂ ਜਦੋਂ ਤੋਂ ਬਾਈ ਮੋਰਚਾ ਚੱਲਿਆ, ਉਹ 26 ਨਵੰਬਰ ਤੋਂ ਮੋਰਚਾ ਚੱਲਿਆ ਸੀ, ਮੈਂ 17 ਦਸੰਬਰ ਨੂੰ ਉੱਥੇ ਜਾ ਵੜਿਆ ਸੀਗਾ। ਉਦੋਂ ਬਾਅਦ ਬਸ 5-7 ਦਿਨ ਘਰੇ ਲਾਉਣੇ, ਫਿਰ ਉੱਥੇ ਵਗ ਜਾਣਾ, 5-7 ਦਿਨ ਫਿਰ ਘਰੇ ਲਾਉਣੇ, ਕਿਉਂਕਿ ਮੇਰਾ ਬੱਚਾ ਛੋਟਾ ਸੀਗਾ ਤੇ ਖੇਤੀਬਾੜੀ ਮੈਂ ਕਰਦਾ ਸੀਗਾ। ਪਰ ਮੇਰਾ ਇੱਕ ਗੱਲ ਆ ਬਈ, ਮੈਂ ਚਾਹੇ ਕਿਸਾਨੀ ਮੋਰਚਾ ਹੋਵੇ, ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਸਲਾ ਹੋਵੇ ਉਦੋਂ, ਚਾਹੇ ਬੇਅਦਬੀ ਦਾ ਮਸਲਾ ਤੋਂ ਬਾਅਦ ਬੰਦੀ ਸਿੰਘਾਂ ਦੀ ਮੋਰਚਾ ਲੱਗਿਆ ਹੋਵੇ, ਰਿਹਾਈ ਵਾਸਤੇ ਮੋਰਚਾ ਲੱਗਿਆ ਹੋਵੇ, ਕਿਤੇ ਵੀ ਹੋਵੇ, ਮੈਂ ਜਿੰਨੇ ਜੋਗਾ ਹੈਗਾ ਮੈਂ ਹਾਜ਼ਰ ਹਾਂ। ਦਿੱਲੀ ਮੋਰਚੇ 'ਚ ਮੈਂ ਆਪਦਾ ਫੁੱਲ ਯੋਗਦਾਨ। ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਮੈਂ ਅੱਜ ਤੱਕ ਕਿਤੇ ਦਿੱਲੀ ਨਹੀਂ ਸੀ ਗਿਆ। ਮੈਂ ਆਪਦੇ ਮਿੱਤਰ ਮੇਲੀਆਂ ਨੂੰ ਕਹਿੰਦਾ ਹੁੰਦਾ ਸੀ, ਮੇਰਾ ਆਸਟ੍ਰੇਲੀਆ ਦਾ ਵੀਜ਼ਾ ਲੱਗ ਰਿਹਾ ਸੀ 2020 ਦੇ ਵਿੱਚ ਜਦੋਂ ਕਰੋਨਾ ਆਇਆ। ਮੇਰਾ ਮਿੱਤਰ ਲਵਾ ਰਿਹਾ ਸੀਗਾ, ਪਰ ਉਦੋਂ ਨੂੰ ਕਰੋਨਾ ਆ ਗਿਆ, ਚਮਕੌਰ ਆਸਟ੍ਰੇਲੀਆ। ਇਹ ਮੁੰਡੇ ਨੇ ਮੈਨੂੰ ਮੋਬਾਈਲ ਫੋਨ ਵੀ ਸਨਮਾਨਿਤ ਕੀਤਾ ਸੀਗਾ। ਤੇ ਬਈ ਉਸ ਟਾਈਮ ਮੈਂ ਬੰਦਿਆਂ ਨੂੰ ਕਹਿੰਦਾ ਹੁੰਦਾ ਸੀ, ਯਾਰ ਮੈਨੂੰ ਲੈ ਜਾਓ, ਮੈਂ ਯਾਰ ਬਾਹਰ ਵਗ ਜਾਊਂ, ਨਹੀਂ ਮੈਥੋਂ ਬਾਹਰ ਨਹੀਂ ਜਾਇਆ ਜਾਣਾ। ਪਰ ਉਦੋਂ ਨੂੰ ਕਰੋਨਾ ਆ ਗਿਆ, ਮੇਰਾ ਬਾਹਰ ਦਾ ਵਿੱਚ ਹੀ ਕੈਂਸਲ ਹੋ ਗਿਆ। ਤੇ ਇੱਕ ਤੁਹਾਨੂੰ ਹੋਰ ਦੱਸਦਾ, ਮੇਰੇ ਉਸਤਾਦ ਨਾ ਤਾਂ ਸੰਦੀਪ ਗੋਲਡ ਕਬੱਡੀ ਦੇ ਬੇਸ ਤੇ, ਉਹ ਇਕੱਲੇ ਦੁਬਈ ਜਾ ਕੇ ਆਇਆ। ਬਿੱਟੂ ਚੱਕਾ, ਉਹ ਵੀ ਕਬੱਡੀ ਬੇਸ ਤੇ ਨਹੀਂ ਗਏ, ਉਹ ਆਪਦੀ ਪੱਤਰਕਾਰੀ ਬਦੌਲਤ ਤਿੰਨ ਗੇਰਾਂ ਹੁਣ ਨਿਊਜ਼ੀਲੈਂਡ ਜਾ ਆਏ। ਤੇ ਉਸਤਾਦ ਅਸ਼ੋਕ ਕੁਮਾਰ ਖਿਆਲੀ, ਉਹਨਾਂ ਨੇ ਵੀ ਜਾਣਾ ਸੀ ਆਸਟ੍ਰੇਲੀਆ, ਉਦੋਂ ਲੋਕਡਾਊਨ ਹੈ, ਉਹ ਵੀ ਨਹੀਂ ਜਾ ਸਕੇ। ਤੇ ਉਹਨਾਂ ਦੇ ਵਿੱਚੋਂ ਹੀ ਮੈਂ ਆ ਗਿਆ ਬਈ। ਉਸ ਤੋਂ ਬਾਅਦ ਦਿੱਲੀ ਮੋਰਚੇ ਦੇ ਵਿੱਚ ਮੈਂ ਘੱਟੋ ਘੱਟ ਮੈਨੂੰ ਲੱਗਦਾ ਵੀ 15 ਗੇਰਾਂ ਮੈਂ ਦਿੱਲੀ ਇੱਥੋਂ ਵਗ ਗਿਆ ਹੋਊਗਾ, 15 ਗੇਰਾਂ ਮੈਂ ਵਾਪਸ ਮੁੜ ਆਇਆ ਹੋਊਗਾ। ਤੇ ਬਸ ਉੱਥੇ ਜਿੰਨੇ ਜੋਗੇ ਸੀਗੇ ਸੇਵਾ ਕੀਤੀ ਹੈ ਬਈ। ਤੇ ਲੋਕ ਉੱਥੇ ਕਹਿੰਦੇ ਨੇ ਵੀ ਲੋਕਾਂ ਨੇ ਪੈਸੇ ਬਣਾਏ ਆ, ਆਪਾਂ ਨੂੰ ਨਹੀਂ ਪਤਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ, ਉਹ ਪ੍ਰਮਾਤਮਾ ਜਾਣਦਾ, ਬਾਬਾ ਨਾਨਕ ਜਾਣਦਾ। ਆਪਾਂ ਨਾ ਕੁਛ ਉੱਥੇ ਬਣਾਇਆ, ਕੋਲੋਂ ਗਵਾਇਆ, ਪੈਸੇ ਖਰਚ ਕੀਤੇ ਨੇ, ਆਪਦੇ ਕੰਮ ਛੱਡੇ ਆ। ਤੇ ਬਣਾਉਣ ਨੂੰ ਬਣਾ ਸਕਦੇ ਸੀਗੇ, ਬੜਾ ਕੁਛ ਬਣਾ ਸਕਦੇ ਸੀਗੇ, ਬਹੁਤ ਫੋਨ ਆਉਂਦੇ ਸੀਗੇ, ਪਰ ਆਹ ਜ਼ਮੀਰ ਨੇ ਆਪਾਂ ਨੂੰ ਇਜਾਜ਼ਤ ਨਹੀਂ ਦਿੱਤਾ। ਤੁਹਾਨੂੰ ਦੱਸਦਾ, ਮੈਂ ਦੁੱਧ ਦੀ ਗੱਡੀਆਂ ਦੀ ਸੇਵਾ ਮੈਂ ਪਿੰਡ, ਇਲਾਕੇ ਚੋਂ ਕੀਤੀ, ਇਲਾਕੇ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇੱਕ ਗੇਰਾਂ ਗਰਮੀ ਦਾ ਟਾਈਮ, ਮੈਨੂੰ ਰੁਪਿੰਦਰ ਹੋਣੀ ਕਹਿੰਦੇ, ਖਾਨ ਸਾਡਾ ਬੱਜੋਕੇ ਵਾਲਾ ਕਹਿੰਦਾ ਵੀ ਤੂੰ ਦੁੱਧ ਰਹਿਣ ਦੇ। ਮੈਂ ਕਿਹਾ ਯਾਰ ਮੈਂ ਕਰਨਾ ਇਕੱਠਾ। ਉਹ ਕੁਦਰਤੀ ਐਸੀ ਗੱਲ ਹੋਈ, ਸਾਡੇ ਪਿੰਡੋਂ ਇੱਕ ਮੁੰਡਾ ਦੀ ਮੌਤ ਹੋ ਗਈ, ਉਹ ਕੈਂਸਲ ਕਰਨਾ ਪੈ ਗਿਆ। 2 ਦਿਨਾਂ ਬਾਅਦ ਪਿੰਡਾਂ 'ਚ ਜਦੋਂ ਦੁੱਧ ਇਕੱਠਾ ਕੀਤਾ, 2400 ਲੀਟਰ ਦੀ ਟੈਂਕੀ ਸੀ ਉਹ।
ਤੇ 24 ਕੁਇੰਟਲ ਪੈਂਦਾ ਸੀ ਉਹਦੇ 'ਚ, 11 ਕੁਇੰਟਲ ਦੁੱਧ ਮੇਰੇ ਕੋਲ ਇਕੱਠਾ ਹੋਇਆ। ਪੈਸਾ ਘਟ ਗਿਆ। ਬਾਹਰੋਂ ਬੰਦਿਆਂ ਨੂੰ ਮੈਸੇਜ ਕੀਤੇ, ਉਹ ਜਿਹੜਾ ਬੰਦਾ ਨਾਲ ਦੁੱਧ ਲੈਣ ਆਇਆ, ਉਹ ਕਹਿੰਦਾ ਯਾਰ ਤੂੰ ਧੱਕੇ ਖਵਾ ਤੇ ਪਿੰਡਾਂ ਦੇ ਵਿੱਚ, ਦੁੱਧ ਤਾਂ ਹੋਇਆ ਨਹੀਂ, ਕਿਸੇ ਪਾਸੇ 40 ਲੀਟਰ, ਕਿਸੇ ਪਾਸੇ 20 ਲੀਟਰ, ਦੁੱਧ ਹੀ ਨਹੀਂ ਇਕੱਠਾ ਹੋਇਆ। ਤੇ ਬਾਹਰ ਮੈਸੇਜ ਕੀਤੇ, ਸਾਡੇ ਪਿੰਡੋਂ ਚਰਨਜੀਤ ਕੈਨੇਡਾ ਸੀ, ਉਹਨਾਂ ਨੇ 6,500 ਰੁਪਇਆ, ਉਹ ਕਹਿੰਦੇ ਅਸੀਂ ਪਾ ਦੇਂਗੇ। ਮੁੰਡਾ ਮਰ ਗਿਆ ਮਨਪ੍ਰੀਤ ਆਸਟ੍ਰੇਲੀਆ, ਸਾਡਾ ਭਰਾ, ਤੇ ਸਾਪੇ ਤੋਂ ਸੀ, ਉਹਨੇ 10,000 ਰੁਪਇਆ, ਉਹ ਕਹਿੰਦਾ ਮੈਂ ਪਾ ਦੂੰ। ਇੱਕ ਯਾਦਵਿੰਦਰ ਡੋੜ USA ਦੇ ਵਿੱਚ ਬੈਠੇ ਸਾਡੇ ਭਰਾ, ਤੇ ਉਹਨਾਂ ਨੂੰ ਜਦੋਂ ਮੈਂ ਮੈਸੇਜ ਕੀਤਾ, ਉਹਨਾਂ ਨੇ ਮੈਨੂੰ ਕਿਉਂਕਿ ਕਿਹਾ ਵਾ ਸੀ ਪਹਿਲਾਂ ਵੀ ਜੇ ਤੈਨੂੰ ਲੋੜ ਪਈ ਸਾਨੂੰ ਦੱਸ ਦੀਂ। 4000, ਉਹਨਾਂ ਨੇ 40,000 ਲੈ ਕੇ ਭੇਜਤਾ। ਮੈਂ ਕਿਹਾ ਯਾਰ ਵੀ ਮੈਂ ਉਹਨੂੰ ਖਾਨ ਨੂੰ ਵੀ ਦਿਖਾਇਆ, ਮੈਂ ਕਿਹਾ ਯਾਰ 40,000 ਆ ਕਿ 4000? ਕਹਿੰਦਾ ਯਾਰ ਨਹੀਂ ਨਹੀਂ, 4000 ਨਹੀਂ, ਕਹਿੰਦਾ 40,000 ਲੱਗਦਾ। ਮੈਂ ਉਹਨੂੰ ਪੁੱਛਿਆ ਜਦੋਂ, ਉਹ ਕਹਿੰਦਾ ਮੈਂ ਤਾਂ 40,000 ਭੇਜਣਾ, ਤੂੰ 4000 ਦੇਣਾ। ਬਾਈ ਉਹ ਇਸ ਤਰ੍ਹਾਂ ਦੁੱਧ ਫਿਰ ਉਹ ਪੂਰਾ ਕੀਤਾ, ਥੋੜ੍ਹੇ ਬਹੁਤੇ ਘਟੇ ਪੈਸੇ ਫਿਰ ਉਹ ਆਪਦੇ ਕੋਲੋਂ ਪਾਏ, ਜਾਣੀ ਦੀ ਘਰੋਂ ਪੈਸੇ ਲੈ ਕੇ ਜਾਂਦੇ ਸੀ ਆਪਦੇ ਕੋਲੋਂ, ਉਨੇ ਹੀ ਖਰਚ ਆਉਂਦੇ ਸੀਗੇ। ਉੱਥੋਂ ਲੈ ਕੇ ਆਪਾਂ ਇੱਕ ਬੁਰਸ਼ ਤੀਕਰ ਵੀ ਨਹੀਂ ਲੈ ਕੇ ਆਂਦਾ, ਆਪਦਾ ਸਮਾਨ ਲੈ ਕੇ ਆਂਦੇ, ਆਪਦਾ ਸਾਰਾ ਉਹ ਕਰਦੇ ਸੀਗੇ। ਲੋਕਾਂ ਨੇ ਬੜਾ ਕੁਛ ਉੱਥੇ ਮੈਨੂੰ ਨੀ ਪਤਾ ਬਣਾਇਆ, ਬਣਾਇਆ ਵੀ ਸਾਡੇ ਸਾਹਮਣੇ ਆ, ਪਰ ਅਸੀਂ ਕਿਸੇ ਨੂੰ ਕਿਉਂ ਕਹੀਏ ਬਹੁਤ ਕੁਛ ਬਣਾਇਆ, ਪਰ ਅਸੀਂ ਨਹੀਂ ਉੱਥੇ ਕੁਛ ਬਣਾਇਆ। ਅਸੀਂ ਤਾਂ ਜੇ ਬਣਾਇਆ ਹੁੰਦਾ ਬਾਈ, ਆਹ ਦੇਖ ਲਓ ਸਾਡੇ ਹਾਲਾਤ ਸਾਹਮਣੇ ਹੀ ਨੇ, ਕਿਉਂਕਿ ਮੇਰਾ ਦਿਲ ਹੀ ਐਸਾ ਹੈ ਨੀ ਗਾ, ਮੇਰੀ ਜ਼ਮੀਰ ਮੈਨੂੰ ਇਜਾਜ਼ਤ ਨਹੀਂ ਦਿੰਦੀ। ਸਾਡੇ ਤੇ ਮੇਰੇ ਜਦੋਂ ਕਣਕ ਨੂੰ ਅੱਗ ਲੱਗੀ ਸੀ।
ਹਾਂ, ਮੈਂ ਇਹ ਗੱਲ ਪੁੱਛਣ, ਮੈਨੂੰ ਨਾ ਇੱਕ ਮੈਂ ਵੀਡੀਓ ਵੀ ਦੇਖਦਾ ਪਿਆ ਸੀ, ਮੈਨੂੰ ਨਾ ਲੱਗਿਆ ਯਾਰ ਵੀ ਮੈਂ ਉੱਥੇ ਸੀ, ਮੈਂ ਤੇ ਇੱਕ ਮੇਰੇ ਨਾਲ ਮੁੰਡਾ ਹੋਰ ਬੈਠਾ ਸੀ, ਦਫ਼ਤਰ ਬੈਠੇ ਸੀ। ਉਹ ਜਦੋਂ ਕਿਸੇ ਨੇ ਇੱਕ ਵੀਡੀਓ ਪਾਈ ਪੇਜ ਨੇ, ਕਹਿੰਦਾ ਵੀ ਲੱਖੇ ਖਿਆਲੀ ਦੇ ਕਣਕ ਨੂੰ ਅੱਗ ਲੱਗ ਗਈ। ਇੱਕ ਮਨ ਦੇ ਵਿੱਚ ਹੋਇਆ ਯਾਰ ਹਨਾ ਵੀ ਇੱਕ ਸਾਡਾ ਬੁਲਾਰਾ, ਸਾਡੀ ਲੋੜ ਸੀ ਹਨਾ। ਮੈਂ ਕਈ ਵਾਰ ਤੈਨੂੰ ਫੋਨ ਵੀ ਕਰਿਆ, ਤੂੰ ਨਹੀਂ ਚੱਕ ਹੋਇਆ, ਚਲੋ ਹਨਾ। ਲੱਖੇ, ਕਿਵੇਂ ਲੱਗੀ ਅੱਗ, ਕਿੰਨੇ ਕੁ ਤੈਨੂੰ ਸਹਿਯੋਗ ਮਿਲਿਆ ਉਹ ਚੀਜ਼ ਦਾ? ਕਿਉਂਕਿ ਤੂੰ ਹਰ ਇੱਕ ਦੇ ਨਾਲ ਖੜਦਾ ਯਾਰ। ਤੂੰ ਭਾਵੇਂ ਤੂੰ ਦੱਸ ਕੇ ਹਟਿਆ ਪਹਿਲਾਂ, ਭਾਵੇਂ ਕਿਸਾਨੀ ਅੰਦੋਲਨ ਹੋਵੇ ਹਨਾ, ਸਾਡੇ ਕਿਸਾਨਾਂ ਨਾਲ ਖੜਿਆ, ਪਰ ਤੇਰਾ ਕਿੰਨਾ ਕੁ ਸਹਿਯੋਗ ਮਿਲਿਆ?
ਸਹਿਯੋਗ ਬਈ ਮੈਂ ਦੇਣਾ ਨਹੀਂ ਦੇ ਸਕਦਾ kabaddi ਜਗਤ ਦਾ, ਰੁਪਿੰਦਰ ਜਲਾਲ ਦਾ, ਸਾਰੇ ਭਰਾਵਾਂ ਨੇ ਬਹੁਤ ਵੱਡਾ।
ਇਹ ਮੈਂ ਕਿਤੇ ਗੱਲ ਕਰਾਂ ਵੀ ਇਹ ਤੇਰੀ ਜ਼ਮੀਨ ਆਪਣੀ ਜਾਂ ਠੇਕੇ ਤੇ ਲੈਤੀ ਹੋਈ ਸੀ?
ਮੇਰੀ ਠੇਕੇ ਤੇ ਜ਼ਮੀਨ ਲੈਤੀ ਹੋਈ ਸੀ।
ਅੱਛਾ।
ਮੇਰਾ ਬਹੁਤ ਸਹਿਯੋਗ ਦਿੱਤਾ। ਕਾਰਨ ਕੀ ਹੋਇਆ, ਮਸ਼ੀਨ ਚੱਲਦੀ ਸੀ ਖੇਤ ਕਿਸੇ ਦੇ, ਉਹ ਮਸ਼ੀਨ ਤੋਂ ਅੱਗ ਲੱਗ ਗਈ, ਵੱਡੀ ਮਸ਼ੀਨ ਤੋਂ। ਮਸ਼ੀਨ ਤੋਂ ਅੱਗ ਲੱਗੀ ਵੀ ਨਾਲ ਹੀ ਮੇਰਾ ਖੇਤ ਸੀਗਾ, ਉਹ ਮੁੰਡੇ ਦੀ ਵੀ ਕਣਕ ਮੱਚ ਗਈ, ਨਾਲ ਹੀ ਮੇਰੀ ਕਣਕ ਮੱਚ ਗਈ। ਉੱਥੇ ਡੂਢ ਦੋ ਕਿੱਲੇ, 2 ਕਿੱਲੇ ਮੰਨ ਕੇ ਮੇਰਾ ਮੱਚ ਗਿਆ।
ਸਹਿਯੋਗ ਮਿਲਿਆ ਤੈਨੂੰ ਨਾ?
ਸਹਿਯੋਗ kabaddi ਜਗਤ ਨੇ ਬਹੁਤ ਦਿੱਤਾ। ਉਹਦੇ 'ਚ ਵੀ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ। ਕਾਰਨ ਇਹ ਹੋਇਆ, ਮੈਨੂੰ ਵਿੱਚ ਬੰਦਿਆਂ ਨੇ ਕਿਹਾ ਵੀ ਤੈਨੂੰ ਬਾਬੇ ਨਾਨਕ ਨੇ ਮੌਕਾ ਦਿੱਤਾ ਸੀਗਾ, ਤੈਥੋਂ ਸਾਂਭਿਆ ਨਹੀਂ ਗਿਆ। ਪਰ ਆਪਾਂ ਕਹਿੰਦੇ ਵੀ ਜਿੱਥੇ ਵੀ ਬਾਬਾ ਨਾਨਕ ਰੱਖਦਾ, ਪਰਮਾਤਮਾ ਵਾਹਿਗੁਰੂ ਰੱਖਦਾ, ਉੱਥੇ ਹੀ ਰਹਿਣਾ ਪੈਂਦਾ ਬੰਦੇ ਨੂੰ।
ਰਹਿਣਾ ਪੈਂਦਾ।
ਉਹ ਬੰਦੇ ਦੀ ਕਣਕ ਨਾਲ ਮੱਚੀ ਸੀਗੀ, ਮੈਂ ਨਾਲ ਉਹ ਮੁੰਡੇ ਦੀ ਵੀਡੀਓ ਬਣਾ ਕੇ ਪਾਤੀ ਵੀ ਯਾਰ ਇਹ ਬੰਦੇ ਨੂੰ ਵੀ ਸਹਿਯੋਗ ਕਰੋ, ਵੀ ਇਹ ਬੰਦੇ ਦੀ ਵੀ ਸਹਿਯੋਗ ਦੀ ਲੋੜ ਆ। ਮੇਰੇ ਕੋਲ ਸਭ ਤੋਂ ਪਹਿਲਾ ਫੋਨ ਇੰਦਰਜੀਤ ਕਲਸੀਆਂ ਦਾ ਆਇਆ ਸੀਗਾ।
ਅੱਛਾ।
ਸਭ ਤੋਂ ਪਹਿਲਾ ਫੋਨ ਜਿਹੜਾ ਮੈਨੂੰ kabaddi ਦੇ ਵਿੱਚੋਂ ਆਇਆ, ਇੰਦਰਜੀਤ ਕਲਸੀਆਂ ਦਾ ਫੋਨ ਆਇਆ। ਸਭ ਤੋਂ ਪਹਿਲਾਂ ਜੇ ਮੇਰੇ ਕੋਲੋਂ ਪੈਸੇ ਲੈ ਕੇ ਆਏ ਜੌਂਟੀ ਕਲਸੀਆਂ, ਵੀਰਾ ਕਲਸੀਆਂ ਤੇ ਉਹਨਾਂ ਦੇ ਕਲੱਬ ਮੈਂਬਰ।
20,000 ਰੁਪਇਆ ਲੈ ਕੇ ਆਏ। ਮੈਂ ਆਹ ਬੈਠਕ 'ਚ ਹੀ ਬੈਠੇ ਸੀਗੇ। ਮੈਂ ਕਿਹਾ ਬਾਈ ਯਾਰ ਵੀ ਉਹ ਮੁੰਡੇ ਦਾ ਵੀ ਨੁਕਸਾਨ ਬਹੁਤ ਹੋਇਆ। ਮੈਂ ਕਿਹਾ ਤੁਸੀਂ ਦੇਖ ਲਓ ਵੀ ਤੁਸੀਂ ਥੋੜ੍ਹੇ ਬਹੁਤੇ ਪੈਸੇ ਉਹਨੂੰ ਵੀ ਮਦਦ ਕਰ ਲਿਓ, ਤੁਸੀਂ ਪੁੱਛ ਸਕਦੇ ਹੋ। ਉਹਨਾਂ ਨੇ 10,000 ਰੁਪਇਆ ਕਹਿੰਦੇ ਵੀ ਚਲ ਉਹਨੂੰ ਦੇ ਦਿੰਦੇ ਹਾਂ। ਤੇਲ ਮੈਨੂੰ ਆਇਆ ਇਸ ਗੱਲ ਕਿ ਉਹਨਾਂ ਨੇ 10,000 ਰੁਪਇਆ ਉੱਧਰ ਦਿੱਤਾ। ਮੇਰੇ ਕੋਲ ਜਿੰਨਾ ਵੀ ਕੋਈ ਆਉਂਦੇ ਸੀ, ਮੈਂ ਸਾਰਿਆਂ ਨੂੰ ਕਹਿੰਦਾ ਵੀ ਤੁਸੀਂ ਯਾਰ ਥੋੜ੍ਹਾ ਥੋੜ੍ਹਾ ਉਹਨੂੰ ਵੀ ਮੁੰਡੇ ਨੂੰ ਉਹ ਕਰੋ। ਫਿਰ ਲੋਕਾਂ ਦੇ ਵਿੱਚ ਸਾਡੇ ਇੱਥੇ ਪਿੰਡ 'ਚ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਲੋਕਾਂ ਨੇ ਗੱਲ ਇਹ ਪ੍ਰਚਲਿਤ ਕਰਤੀ ਵੀ ਲੱਖਾ ਉਹਦੀ ਮਦਦ ਕਰਾਉਣ ਲੱਗ ਗਿਆ, ਲੱਖੇ ਕੋਲ ਤਾਂ 16 ਲੱਖ ਰੁਪਈਆ ਇਕੱਠਾ ਹੋ ਗਿਆ। ਤੇ ਜਿਹੜੇ ਮੇਰੇ ਮਿੱਤਰ ਮੇਲੀਆਂ ਨੇ ਮੈਨੂੰ ਕਿਹਾ ਸੀਗਾ, ਕਿਸੇ ਨੇ ਕਿਹਾ ਸੀ 50,000 ਪਾਵਾਂਗੇ, ਕੋਈ ਕਹਿੰਦਾ ਸੀ 20,000 ਪਾਵਾਂਗੇ, ਕੋਈ ਕਹਿੰਦਾ ਸੀ 30,000 ਪਾਵਾਂਗੇ। ਉਹ ਜਦੋਂ ਵੀਡੀਓ ਤੇ ਪੈ ਗਈਆਂ ਸੋਸ਼ਲ ਮੀਡੀਆ ਤੇ ਵੀ ਯਾਰ ਲੱਖਾ ਉਹਦੀ ਮਦਦ ਕਰਾਉਂਦਾ ਮੁੰਡੇ ਦੀ, ਲੱਖੇ ਵਰਗਾ ਬੰਦਾ ਨਹੀਂ ਹੋਣਾ ਕੋਈ। ਉਹ ਬੰਦੇ ਨੇ ਮੈਨੂੰ ਪੈਸੇ ਵੀਰੇ ਫਿਰ ਪਾਏ ਨਹੀਂ। ਮੈਂ ਮੁੱਕਰਦਾ ਨਹੀਂ, ਮੈਂ ਕੈਮਰੇ ਦੇ ਔਨ ਕੈਮਰੇ ਦੇ ਸਾਹਮਣੇ ਕਹਿਣਾ, ਮੇਰਾ ਨੁਕਸਾਨ 1.25 ਲੱਖ ਦਾ ਸੀਗਾ ਮਸਾਂ, 1.25 ਲੱਖ ਦਾ ਮਸਾਂ ਨੁਕਸਾਨ ਸੀਗਾ, ਥੋੜ੍ਹਾ ਬਹੁਤਾ ਇੱਧਰ ਉੱਧਰ ਹੋਊਗਾ। ਮੈਨੂੰ ਕਬੱਡੀ ਦੇ ਸਾਰੇ ਜਿੰਨੇ ਦੋਸਤ ਮਿੱਤਰ ਸੀ, 4 ਲੱਖ ਰੁਪਏ ਵਾਂਗੂ ਇਕੱਠਾ ਹੋਇਆ। ਮੈਂ ਮੁੱਕਰਦਾ ਨਹੀਂ ਇਸ ਗੱਲ ਤੋਂ, ਜਿਹਦੇ ਵਿੱਚ ਉਹ ਮੁੰਡੇ ਨੂੰ ਵੀ ਮੈਂ ਲੱਖ ਵਾਂਗੂ ਰੁਪਈਆ ਪੈਸਾ ਇਕੱਠਾ ਕਰਾਇਆ। ਹਲਕੇ ਸੌਂਕਾ ਦੀ ਇਹ ਚੱਕਰ ਪਿਆ ਵੀ ਜਿਹੜੇ ਮੇਰੇ ਮਿੱਤਰ ਮੇਲੀਆਂ ਨੇ ਸੀ, ਉਹ ਮੈਨੂੰ ਪੈਸੇ ਆਏ ਨਹੀਂ। ਚਲੋ ਮੈਨੂੰ ਐ ਸੰਤੁਸ਼ਟੀ ਹੈ ਵੀ ਜਿੰਨਾ ਹੈਗਾ ਮੇਰਾ ਸਾਥ ਦਿੱਤਾ, ਸਾਰਿਆਂ ਨੇ ਦਿੱਤਾ। ਦਿੱਲੀ ਮੋਰਚੇ ਵੇਲੇ ਜਿਹੜਾ ਤੁਸੀਂ ਆਪਣੀ ਗੱਲ ਵਿਚਾਲੇ ਰਹਿ ਗਈ ਸੀਗੀ, ਮੈਨੂੰ ਬਾਈ ਟਰੈਕਟਰ ਤਿੱਕਰ ਬੰਦਿਆਂ ਨੇ ਕਹਿਤੇ ਸੀ। ਕੋਈ ਕਹਿੰਦਾ ਸੀ ਟਰੈਕਟਰ ਦੇਵਾਂ, ਕੋਈ ਕਹਿੰਦਾ ਸੀ ਮੋਟਰਸਾਈਕਲ ਦੇਵਾਂ, ਕੋਈ ਕਹਿੰਦਾ ਸੀ ਐਂ ਕਰਾਂਗੇ।
ਦਿੱਤੇ ਫਿਰ?
ਵੀਰੇ ਕੱਲਾ ਆਹ ਪਿੰਦਰ ਜਲਾਲ ਦੀ ਬਦੌਲਤ, ਸਰਬੇ ਬੈਲਜੀਅਮ ਨੇ, ਫਰਵਾਹੀ ਵਾਲੇ ਨੇ, ਮੁੰਡੇ ਨੇ ਸੰਘੇੜੇ ਮੈਨੂੰ ਟੂਰਨਾਮੈਂਟ ਤੇ ਸਨਮਾਨਿਤ ਮੋਟਰਸਾਈਕਲ ਨਾਲ ਕੀਤਾ। ਬਾਕੀ ਕਿਸੇ ਬੰਦੇ ਨੇ ਮੈਨੂੰ ਕੋਈ ਪੈਸਾ ਨਹੀਂ। ਇੱਕ ਗੁਰਪ੍ਰੀਤ ਜੰਗੀਆਣੇ ਨੇ ਮੈਨੂੰ 20,000 ਰੁਪਈਆ NRI ਭਰਾਵਾਂ ਤੋਂ ਪਿਛਲੇ ਸਾਲ ਟੂਰਨਾਮੈਂਟ ਤੇ ਝੰਡੇ ਕੇ ਕਰਵਾਇਆ ਸੀਗਾ। ਨਹੀਂ ਕਿਸੇ ਨੇ ਕੋਈ ਨਹੀਂ ਵੀਰੇ, ਇੱਥੇ ਜਜ਼ਬਾਤਾਂ ਨਾਲ ਲੋਕ ਖੇਡਦੇ ਆ, ਲੋਕ ਬੰਦੇ ਨੂੰ ਇੱਥੇ ਵਰਤਦੇ ਆ। ਮੈਨੂੰ ਵੀ ਮੇਰੇ ਬੱਚੇ ਨੇ ਵੀ ਬਥੇਰਾ ਕਿਹਾ, ਮੇਰਾ ਪਰਿਵਾਰ ਵੀ ਬਥੇਰਾ ਕਹਿੰਦਾ, ਪਰ ਮੈਂ ਜਜ਼ਬਾਤੀ ਬੰਦਾ ਯਾਰ। ਅਸਲ ਵਿੱਚ ਜਿਹਨੂੰ ਉਹ ਜਿਹੜੇ ਕਹਿੰਦੇ ਵੀ ਸਾਡੇ ਜਜ਼ਬਾਤਾਂ ਨਾਲ ਲੋਕ ਖੇਡਦੇ ਆ, ਉਹ ਮੈਂ ਜਜ਼ਬਾਤੀ ਬੰਦਾ ਬਾਈ। ਮੈਥੋਂ ਚਾਹੇ ਮੇਰੇ ਨਾਲ ਕੋਈ ਬੋਲਦਾ, ਚਾਹੇ ਮੈਨੂੰ ਕਿਸੇ ਨੇ ਗਾਲਾਂ ਕੱਢੀਆਂ ਹੋਣ, ਕਿਸੇ ਨੇ ਯਾਰ ਕਿੰਨਾ ਵੀ ਮੇਰਾ ਮਰਜ਼ੀ ਮਾੜਾ ਕੀਤਾ ਹੋਵੇ, ਪਰ ਜਦੋਂ ਉਹ ਤੇ ਕਿਤੇ ਮੁਸੀਬਤ ਆ ਗਈ ਨਾ, ਮੈਂ ਯਾਰ ਬਸ ਕੱਲਾ ਇੱਕ ਪੈਸਾ ਨਹੀਂ ਮੇਰੇ ਕੋਲ, ਬਾਕੀ ਮੈਂ ਸਾਰਾ ਕੁਝ ਵੰਡ ਦੂੰਗਾ, ਮੇਰਾ ਇਹੋ ਜਿਹਾ।
ਇਹ ਬਾਈ ਲੱਖਾ ਖਿਆਲੀ, ਤੁਸੀਂ ਲੱਖੇ ਖਿਆਲੀ ਦਾ ਜਜ਼ਬਾ ਸੁਣੇ। ਲੱਖੇ, ਚਲੋ ਹੁਣ ਤੇਰਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਬਾਈ, ਕਿਉਂਕਿ ਤੂੰ ਟਾਈਮ ਦਿੱਤਾ। ਮੇਰੇ ਵੀ ਮਨ ਚ ਹੁੰਦਾ, ਕਿਉਂਕਿ ਆਪਣੇ ਮਾਲਵੇ ਦੇ ਵਿੱਚ ਨਾ ਭਾਵੇਂ ਕੋਈ ਰੈਫਰੀ ਆ, ਭਾਵੇਂ ਕੋਈ ਕਮੈਂਟੇਟਰ ਆ, ਭਾਵੇਂ ਕੋਈ ਕਬੱਡੀ ਦਾ ਪਲੇਅਰ ਆ, ਕਿਉਂਕਿ ਮੈਂ ਨਹੀਂ ਕਹਿੰਦਾ ਵੀ ਆਪਣੇ ਮਾਲਵੇ 'ਚ ਹੋ ਕੀ ਰਿਹਾ, ਜਾਂ ਇਹਨਾਂ ਨੂੰ ਕੋਈ ਦੱਬ ਰਿਹਾ, ਜਾਂ ਆਪਣੇ ਆਪ ਨਹੀਂ ਉੱਠ ਰਹੇ।
ਵੀਰੇ ਬਸ ਯਾਰ, ਮਾਲਵੇ 'ਚ ਇੱਕ ਤਾਂ ਪ੍ਰਮੋਟਰ ਨਹੀਂ ਹੈਗੇ ਬਈ ਯਾਰ।
ਇੱਕ ਮਾਲਵੇ ਵਾਲਿਆਂ ਨੇ ਉਹ ਜਿਵੇਂ ਕਹਿੰਦੇ ਹੁੰਦੇ ਪੈਰ ਕੁਹਾੜੀ ਮਾਰਨਾ ਹੁੰਦਾ, ਪੈਰ ਕੁਹਾੜੀ ਵੀਰੇ ਆਪ ਹੀ ਮਾਰਿਆ ਗਾ। ਉਹ ਸਾਰਿਆਂ ਨੂੰ ਪਤਾ, ਹੁਣ ਮੈਨੂੰ ਦੱਸਣ ਦੀ ਕੋਈ ਲੋੜ ਨਹੀਂ, ਕਿਉਂਕਿ ਪਲੇਅਰ ਤਾਂ ਆਪਣੇ ਕੋਲੇ ਕਿਹੜਾ ਘੱਟ ਸੀ, ਬੁਲਾਰੇ ਆਪਣੇ ਕੋਲੇ ਕਿਹੜਾ ਘੱਟ ਸੀਗੇ। ਘਾਟ ਬਸ ਪ੍ਰਮੋਟਰਾਂ ਦੀ ਪਈ, ਘਾਟ ਬਸ ਟੂਰਨਾਮੈਂਟ ਕਮੇਟੀਆਂ ਤੇ ਆਪਣੇ ਜਿਹੜੇ ਆ ਵੱਡੇ ਪਲੇਅਰ ਆਪਾਂ ਸੱਦਣ ਲੱਗ ਗਏ। ਲੱਖ ਲੈਣਾ ਜੀ ਜਿਹਨੇ ਇੱਕ ਪਲੇਅਰ ਨੇ, ਕਿਸੇ ਨੇ ਜੀ 70,000 ਲੈਣਾ ਜੀ, ਕਿਸੇ ਨੇ 1.5 ਲੱਖ ਲੈਣਾ ਜੀ, ਆਹ ਟੀਮ ਬਣਾਵਾਂਗੇ ਜੀ। ਪਿੰਡ ਦੀ ਕੋਈ ਟੀਮ ਨਹੀਂ ਹੁੰਦੀ ਜੀ, ਤਿੰਨ ਪਲੇਅਰ ਬਾਹਰੋਂ ਖੜਾਉਣੇ ਨੇ ਜੀ, ਰੁਪਈਆ ਉਹਨਾਂ ਨੇ 2 ਲੱਖ, ਇਨਾਮ ਵੀ ਲੈ ਜਾਣਾ, ਜਿਹੜੇ ਪੈਸੇ ਕੀਤੇ ਹੁੰਦੇ ਉਹ ਵੀ ਲੈ ਜਾਣੇ ਉਹਨਾਂ ਨੇ ਜੀ। ਇਹ ਚੀਜ਼ ਨੇ ਮਾਲਵੇ ਨੂੰ ਫੇਲ ਕਰਤਾ। ਤੁਸੀਂ ਅਕਸਰ ਜਾਂਦੇ ਹੋਵੋਗੇ, ਮਾਝੇ ਦੁਆਬੇ ਜਾਂਦੇ ਹੋਵੋਗੇ, ਕਿੱਡੇ ਕਿੱਡੇ ਪਲੇਅਰ ਖੇਡਦੇ ਹੁੰਦੇ ਆ। ਮੈਂ ਵੀ ਇਸ ਵਾਰ ਜਾ ਕੇ ਆਇਆ, ਉੱਥੇ ਦਰਸ਼ਕ ਕਿੰਨੇ ਕੁ ਹੁੰਦੇ ਆ। ਆਪਣੇ ਮਾਲਵੇ 'ਚ ਚਾਹੇ ਵਜ਼ਨੀ ਟੂਰਨਾਮੈਂਟ ਹੀ ਹੋਵੇ, ਤੁਸੀਂ ਦੇਖ ਲਓ ਵੀ ਖੜ੍ਹਨ ਨੂੰ ਥਾਂ ਨਹੀਂ, ਬੈਠਣ ਨੂੰ ਬੰਦਾ। ਇਹ ਕਾਰਨ ਅਸੀਂ ਕਬੱਡੀ ਮਾਲਵੇ ਨੇ ਚੱਕੀ ਤੇ ਮਾਲਵੇ ਦੀ ਕਬੱਡੀ ਤੁਹਾਨੂੰ ਇੱਕ ਹੋਰ ਇਹਦਾ ਰੀਅਲ ਹੋਰ ਤੁਹਾਨੂੰ ਦੱਸ ਦਿੰਦਾ। ਹਾਕੀ ਕਿਹਦੀ ਗੇਮ ਸੀਗੀ? ਸਾਡੀ ਰਾਸ਼ਟਰੀ ਗੇਮ ਸੀ। ਕ੍ਰਿਕਟ ਕਿਹਦੀ ਸੀਗੀ? ਇੰਗਲੈਂਡ ਦੀ ਗੇਮ ਸੀ। ਸਾਡੀ ਹਾਕੀ ਕਿੱਥੇ ਗਈ ਤੇ ਉਹ ਕ੍ਰਿਕਟ ਸੀਗੀ ਜਿਹੜੀ, ਉਹ ਕਿੱਥੇ ਆ ਗਈ? ਉਹੀ ਚੀਜ਼ ਇਹੀ ਆ ਵੀ ਜਿਹੜੀ ਘਰ ਦੀ ਚੀਜ਼ ਆ ਨਾ, ਘਰ ਦੀ ਚੀਜ਼ ਨੂੰ ਘਰ ਦੇ ਭੇਤੀ ਲੰਕਾ ਢਾਉਣ ਵਾਲੀ ਗੱਲ ਹੋ ਜਾਂਦੀ ਆ। ਕਬੱਡੀ ਨੂੰ ਮਾਲਵੇ ਦੀ ਨੂੰ ਜਿਹੜਾ ਇੱਥੇ ਉਹ ਕੀਤਾ। ਹੁਣ ਸਾਡੇ ਵਰਗੇ ਬੁਲਾਰਿਆਂ ਨੂੰ, ਸਾਨੂੰ ਕਿਹੜਾ ਬੋਲਣਾ ਨਹੀਂ ਆਉਂਦਾ। ਮੈਂ ਇੱਕ ਦਿਨ ਮਹਿਲ ਕਲਾਂ ਟੂਰਨਾਮੈਂਟ ਤੇ ਵੀ ਬੋਲਿਆ ਸੀਗਾ, ਮੈਂ ਕਿਹਾ ਯਾਰ ਸਾਡੇ ਕਿਹੜਾ ਜੀਭ ਤੇ ਭਰਿੰਡ ਲੜੀ ਵੀ ਆ ਵੀ ਜਿਹੜਾ ਸਾਨੂੰ ਆ ਕੇ ਅਗਲਾ ਕਹਿ ਦਿੰਦਾ ਬਈ ਯਾਰ ਆਹ ਬੁਲਾਰੇ ਨੂੰ ਬੋਲਣ ਦੇ ਦਿਓ, ਮੌਕਾ ਦੇ ਦਿਓ ਵੀ ਤੁਹਾਡਾ ਹੁਣ ਸਮਾਂ ਪੂਰਾ ਹੋ ਗਿਆ। ਅਸੀਂ ਤੜਕੇ ਤੋਂ ਜਾ ਵੜਦੇ ਹਾਂ, ਆਥਣ ਤੀਕਰ ਮੈਚ ਬੋਲਦੇ ਹਾਂ। ਇੱਕ ਗੱਲ ਹੋਰ ਨੋਟ ਕਰ ਲਿਓ, ਮੇਰੇ ਨੂੰ ਨਾ ਸੱਦਣ ਦਾ ਕਾਰਨ ਥੋੜ੍ਹਾ ਜਿਹਾ ਇਹ ਵੀ ਆ ਵੀ ਗਰਾਊਂਡ, ਮੈਂ ਕਹਿੰਦਾ ਵੀ ਕਬੱਡੀ ਚੋਂ ਹਨੇਰਾ ਖਤਮ ਹੋਵੇ। ਮੈਂ ਸੱਚ ਬੋਲ ਦਿੰਦਾ ਯਾਰ, ਜਿੱਥੇ ਵੀ ਹੁੰਦਾ ਮੈਂ ਸੱਚ ਬੋਲ ਦਿੰਦਾ, ਚਾਹੇ ਬੰਦੇ ਬੈਠੇ ਆ, ਮੈਂ ਗਰਾਊਂਡ 'ਚ ਵੀ ਲਾਈਵ 'ਚ ਵੀ ਸੱਚ ਬੋਲ ਦਿੰਦਾ, ਕਈ ਥਾਵੀਂ ਬੋਲਿਆ, ਮੈਂ ਨਾਂ ਲੈ ਕੇ ਵੀ ਸਿੱਧਾ ਬੋਲ ਦਿੰਦਾ ਯਾਰ। ਤੇ ਗੁਰਲਾਲ ਘਨੌਰ ਨੇ ਕਬੱਡੀ ਨੂੰ ਕੀ ਦਿੱਤਾ? ਐਮਐਲਏ ਬਣਿਆ ਤਾਂ ਕਬੱਡੀ ਵਾਲਿਆਂ ਨੇ ਕਿੰਨਾ ਉਹ ਕੀਤਾ, ਹੁਣ ਉਹਨੂੰ ਪ੍ਰਧਾਨ ਬਣਾਇਆ। ਦੱਸੋ ਕਬੱਡੀ ਵਾਸਤੇ ਕੀ ਯੋਗਦਾਨ? ਕੋਈ ਯੋਗਦਾਨ ਨਹੀਂ ਨਾ। ਹਰ ਇੱਕ ਬੰਦਾ ਇੱਥੇ ਆਪਦੀਆਂ ਵੀਰੇ ਰੋਟੀਆਂ ਸੇਕਦਾ। ਅਸੀਂ ਸੱਚ ਬੋਲ ਦਿੰਦੇ ਹਾਂ, ਸੱਚ ਬੋਲਣ ਵਾਲਾ ਬੰਦਾ ਹਰੇਕ ਨੂੰ ਚੁੱਭਦਾ ਹੁੰਦਾ। ਮੈਂ ਟੀਮਾਂ ਸੱਦਦਾ ਗਰਾਊਂਡ ਦੇ ਵਿੱਚ, ਮੈਨੂੰ ਅਗਲਾ ਕਹਿੰਦਾ ਟੀਮਾਂ ਅਕਸਰ ਤੂੰ ਯਾਰ ਸੱਦਦਾ, ਤੂੰ ਤਾਂ ਟੀਮਾਂ ਕੱਢ ਦਿੰਦਾ, ਐਂ ਕਰ ਦਿੰਦਾ। ਮੇਰਾ ਕਿਹੜਾ ਜੀ ਕਰਦਾ, ਅਗਲਾ ਕਲੱਬ ਵਾਲੇ ਕਹਿੰਦੇ ਆ, ਮੈਂ ਤਾਂ ਕੱਢਦਾ। ਹਾਂ, ਜੇ ਸਮੇਂ ਸਿਰ ਆਉਂਦੀ ਹੋਵੇ, ਕਬੱਡੀ ਵਾਲੇ ਆਉਣ, ਕਿਉਂ ਟੀਮਾਂ ਕੱਟੀਏ ਯਾਰ? ਅਸੀਂ ਕਹਿੰਦੇ ਹਨੇਰੇ ਨਾਲ ਸਮਾਪਤੀ ਹੋ ਜੇ ਟਾਈਮ ਮੈਚ ਨਾਲ। ਵੀਰੇ ਰਾਤ ਨੂੰ ਇਕੱਲੇ ਆਉਣੇ ਆ, ਪਲੇਅਰ ਤਾਂ ਗੱਡੀਆਂ 'ਚ ਹੁੰਦੇ ਨੇਗੇ, ਅਸੀਂ ਇਕੱਲੇ ਆਉਣੇ ਆ ਰਾਤ ਨੂੰ। ਇੱਕ ਦਿਨ 1:30 ਵੱਜ ਗਿਆ ਟੂਰਨਾਮੈਂਟ ਤੇ, ਤਿੰਨ ਥਾਵੀਂ ਮੇਰੇ ਮਗਰ ਕੁੱਤੇ ਪੈ ਗਏ। ਕੱਲਾ ਬੰਦਾ ਕੀ ਕਰੂਗਾ? ਸਾਡੇ ਕੋਲ ਕਿਹੜਾ ਕੋਈ ਹਥਿਆਰ ਆ ਯਾਰ, ਅਸੀਂ ਤਾਂ ਇਕੱਲੇ ਜਾਂਦੇ ਹਾਂ, ਇਕੱਲੇ ਆਉਂਦੇ ਹਾਂ। ਇਸ ਕਰਕੇ ਅਸੀਂ ਕਬੱਡੀ ਚੁੱਭਦੇ ਹਾਂ। ਮੇਰੇ ਨਾਲ ਖੁਦ ਇੱਕ ਵਾਰ ਮੇਰਾ ਨਿੱਜੀ ਮਿੱਤਰ ਕਮੈਂਟਰ, ਉਹ ਕਹਿੰਦਾ ਮੇਰੇ ਪਿੰਡ ਦੀ ਟੀਮ ਆ, ਤੂੰ ਆਹ ਟੀਮ ਦਾ ਮੈਚ ਲੇਟ ਨਹੀਂ ਕਰਦਾ। ਉਹ ਔਖਾ ਹੋਇਆ। ਇੱਕ ਮੇਰਾ ਰਿਸ਼ਤੇਦਾਰ ਚੋਂ ਪਲੇਅਰ ਆ, ਨਾਮ ਨਹੀਂ ਲੈਣਾ ਮੈਂ, ਚੱਲ ਉਹ ਮੇਰੇ ਨਾਲ ਔਖਾ ਹੋਇਆ, ਤੂੰ ਸਾਡੀ ਟੀਮ ਕਹਿੰਦਾ ਹਰਾ ਕੇ ਰੱਖਤੀ। ਵੀਰੇ ਇਹਦੇ ਕਰਕੇ ਮੈਨੂੰ ਲੋਕ ਮੈਨੂੰ ਅਕਸਰ ਕਹਿੰਦੇ ਯਾਰ ਤੂੰ ਕਹਿੰਦੇ ਜਜ਼ਬਾਤੀ ਹੋ ਕੇ ਬੋਲ ਜਾਂਦਾ, ਤਾਂ ਹੀ ਤੈਨੂੰ ਕੋਈ ਸੱਦਦਾ ਨਹੀਂ। ਮੈਂ ਕਿਹਾ ਯਾਰ ਸੱਦੋ ਚਾਹੇ ਨਾ ਸੱਦੋ, ਆਪਾਂ ਤਾਂ ਜਿਹੜੇ ਹੈਗੇ ਆ ਜਜ਼ਬਾਤ ਉਵੇਂ ਬੋਲਾਂਗੇ, ਸੱਚ ਬੋਲਾਂਗੇ, ਫਾਇਦਾ ਕੀ ਆ ਇੱਥੇ, ਮਰਨਾ ਤਾਂ ਇੱਕ ਦਿਨ ਹੈਗੇ ਆ ਬਾਈ। ਮੇਰਾ ਤਾਂ ਇਹੀ ਆ ਜਿਹੜਾ ਉਹ ਕਹਿੰਦੇ ਨਹੀਂ ਹੁੰਦੇ ਨਾ ਵੀ ਸਿਵਿਆਂ 'ਚ ਜਾਂਦਾ ਦੱਸੂ ਇਕੱਠ, ਉਹੀ ਆ ਵੀ ਦੁਨੀਆ ਤੇ ਪਤਾ ਲੱਗੇ ਵੀ ਹਾਂ ਜਦੋਂ ਆਪਾਂ ਜਾਵਾਂਗੇ। ਮੈਂ ਪਿੰਡ ਦਿਆਂ ਨੂੰ ਅਕਸਰ ਕਹਿਣਾ ਵੀ ਪਿੰਡ 'ਚ ਜਗ੍ਹਾ ਨਹੀਂ ਹੋਣੀ ਆਪਣੇ, ਇੰਨਾ ਇਕੱਠ ਹੋ ਜਾਣਾ।
ਲੱਖੇ, ਜਾਂਦੇ ਜਾਂਦੇ ਕੁਛ ਦਰਸ਼ਕਾਂ ਨੂੰ ਕੁਛ ਸੁਝਾਅ ਦੇਣਾ ਚਾਹੁੰਦੇ ਹੋ?
ਸੁਝਾਅ ਵੀਰੇ ਮੈਂ ਇੱਕ ਹੋਰ ਤੇਰੇ ਇਹਦੇ 'ਚ ਦੱਸਣਾ ਚਾਹੁੰਦਾ, ਸਾਡਾ ਵਿੱਕੀ ਮੱਲਾ ਵਿਚਾਰਾ ਹੁਣ ਬਹੁਤ ਬਿਮਾਰ ਆ, ਉਹਦੀ ਫੇਸਬੁੱਕ ਤੇ ਚੱਲ ਰਹੀ ਹੈ, ਸਾਰੇ ਭਰਾਵਾਂ ਨੂੰ ਬੇਨਤੀ ਆ। ਉਹ ਹੁਣ ਬਹੁਤ ਕੰਡੀਸ਼ਨ ਉਹਦੀ ਖਰਾਬ ਹੋ ਗਈ, ਹੁਣ ਪਹਿਲਾਂ ਜਗਰਾਉਂ ਦਾਖਲ ਸੀ, ਹੁਣ ਉਹ ਫਰੀਦਕੋਟ ਦਾਖਲ ਆ। ਬਾਈ ਇੱਕ ਮੇਰੀ ਬੇਨਤੀ ਆ, ਜਿਉਂਦੇ ਜੀ ਬੰਦੇ ਨਾਲ ਖੜ ਜਿਆ ਕਰੋ ਯਾਰ, ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ।
ਮਰੇ ਬਾਅਦ ਪੋਸਟਾਂ ਬਣਾਉਣ
ਮਰਿਆਂ ਬਾਅਦ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ। ਮੈਂ ਤੁਹਾਨੂੰ ਇੱਕ ਹੋਰ ਗੱਲ ਦਾ, ਮੈਂ ਅਕਸਰ ਟੂਰਨਾਮੈਂਟ ਤੇ ਬੋਲਦਾ ਹੁੰਦਾ, ਦੀਪ ਸਿੱਧੂ ਨੂੰ ਜਿਉਂਦੇ ਜੀ ਲੋਕਾਂ ਨੇ ਗੱਦਾਰ ਕਿਹਾ। ਬਾਈ ਉਹਨੇ ਇਕੱਠ ਕੀਤਾ ਸੀ ਸਰਹੰਦ, 200 ਬੰਦਾ ਇਕੱਠਾ ਨਹੀਂ ਹੋਇਆ। ਜਦੋਂ ਉਹਦੀ ਮੌਤ ਹੋ ਗਈ, ਉਹੀ ਦੀਪ ਸਿੱਧੂ ਦੇ ਭੋਗ ਦੇ ਉੱਤੇ 5 ਲੱਖ ਬੰਦਾ ਇਕੱਠਾ ਹੋ ਗਿਆ। ਸਿੱਧੂ ਮੂਸੇਵਾਲੇ ਨੂੰ ਲੋਕ ਗਾਲਾਂ ਕੱਢਦੇ ਸੀਗੇ, ਹੁਣ ਉਹੀ ਸਿੱਧੂ ਮੂਸੇਵਾਲੇ ਦੇ ਨਾਂ ਤੇ ਲੋਕ ਥਾਂ ਥਾਂ ਦੁਕਾਨਾਂ ਖੋਲ੍ਹੀ ਬੈਠੇ ਨੇ, ਟੈਟੂ ਬਣਾਈ ਬੈਠੇ ਨੇ। ਦੀਪ ਸਿੱਧੂ ਦੇ ਨਾਂ ਤੇ ਕਲੱਬਾਂ ਬਣਾਈ ਬੈਠੇ ਨੇ, ਟੈਟੂ ਬਣਾਈ ਬੈਠੇ ਆ। ਬਾਈ ਟੈਟੂਆਂ ਦਾ ਕੋਈ ਫਾਇਦਾ ਨਹੀਂ, ਕੋਈ ਕਲੱਬਾਂ ਬਣਾਉਣ ਦਾ ਫਾਇਦਾ ਨਹੀਂ, ਜੇ ਆਪਾਂ ਜਿਉਂਦੇ ਜੀ ਬੰਦੇ ਦੀ ਕਦਰ ਨਾ ਕੀਤੀ। ਸਾਥੋਂ ਸਾਡਾ ਲੱਖੀ ਭਰਾ ਵਿਛੜਿਆ ਬਾਈ। ਇਸ ਇੱਕ ਸੱਚਾਈ ਦੱਸਦਾ, ਮੇਰੇ ਤੇ ਚਾਹੇ ਕੋਈ ਇਤਰਾਜ਼ ਆ ਜੇ ਇਸ ਗੱਲ ਦਾ, ਜਿਸ ਦਿਨ ਲੱਖੀ ਦਾ ਭੋਗ ਸੀਗਾ, ਆਪਾਂ ਕਹਿ ਦਿੰਦੇ ਨਾ ਜੀ ਘਾਟਾ ਪੈ ਗਿਆ ਸਾਨੂੰ, ਸਾਡੀ ਕਬੱਡੀ ਨੂੰ ਘਾਟਾ ਪੈ ਗਿਆ, ਉਸ ਦਿਨ ਉਹਦੇ ਗਵਾਂਢ ਪਿੰਡ ਟੂਰਨਾਮੈਂਟ ਕਬੱਡੀ ਦਾ ਚੱਲਦਾ ਸੀਗਾ। ਦੱਸੋ, ਕਬੱਡੀ ਨੂੰ ਘਾਟਾ ਪਿਆ, ਉਹਦੇ ਪਰਿਵਾਰ ਨੂੰ ਘਾਟਾ ਪਿਆ। ਇਸ ਕਰਕੇ ਮੇਰੀ ਬੇਨਤੀ ਆ, ਕੋਈ ਮਰਜ਼ੀ ਆ, ਚਾਹੇ ਆਪਣੇ ਫੌੜੇ ਵਾਲਾ, ਚਾਹੇ ਕੋਈ ਪਾਣੀ ਵਾਲਾ, ਚਾਹੇ ਕਬੱਡੀ ਨਾਲ ਜੁੜਿਆ ਬੰਦਾ, ਕੋਈ ਮਰਜ਼ੀ ਆ, ਜਾਂ ਊਂ ਵੀ ਜ਼ਿੰਦਗੀ 'ਚ, ਨਿੱਜੀ ਜ਼ਿੰਦਗੀ ਦੇ ਵਿੱਚ ਵੀ ਜੇ ਕਿਸੇ ਤੇ ਮੁਸੀਬਤ ਪੈਂਦੀ ਆ, ਇੱਥੇ ਦੁਨੀਆ ਐਸੀ ਮਤਲਬੀ ਹੋ ਗਈ ਯਾਰ, ਰਿਸ਼ਤੇਦਾਰ ਵੀ ਨਹੀਂ ਹੈਗਾ ਕੋਈ ਆਪਦਾ, ਦੋਸਤ ਮਿੱਤਰ ਵੀ ਕੋਈ ਆਪਦਾ ਹੈ ਨਹੀਂ, ਪਰ ਇਨਸਾਨੀਅਤ ਸਭ ਤੋਂ ਵੱਡੀ ਹੈ ਬਈ। ਜੇ ਆਪਾਂ ਕਿਸੇ ਦੇ ਇਨਸਾਨ ਦੇ ਮਦਦ ਆ ਜਾਂਗੇ, ਆਪਣਾ ਤਾਂ ਮਿਲਦਾ ਖੂਨ ਦਾ ਕਤਰਾ ਕਤਰਾ ਵੀ ਹਾਜ਼ਰ ਆ ਹਰ ਇੱਕ ਦੇ ਲਈ। ਸਾਰਿਆਂ ਨੂੰ ਬੇਨਤੀ ਹੈ, ਜਿਉਂਦੇ ਜੀ ਨਾਲ ਖੜ ਜਿਆ ਕਰੋ, ਮਗਰੋਂ ਕੋਈ ਫਾਇਦਾ ਨਹੀਂ, ਪਰਿਵਾਰ ਨੂੰ ਆਪਾਂ ਐਂ ਕਰ ਦਿਆਂਗੇ, ਜੋ ਕਰ ਦਿਆਂਗੇ। ਜੇ ਪਹਿਲਾਂ ਉਹ ਬੰਦੇ ਦੀ ਆਪਾਂ ਬਾਂਹ ਫੜ ਲਈਏ, ਬੰਦੇ ਦਾ ਸਾਥ ਦੇ ਦਈਏ, ਤਾਂ ਬੰਦਾ ਜਿਉਂਦਾ ਰਹੂ, ਨਾਲੇ ਉਹ ਖੁਸ਼ ਹੋਊ, ਨਾਲੇ ਪਰਿਵਾਰ ਖੁਸ਼ ਹੋਊ, ਨਾਲੇ ਤੁਹਾਨੂੰ ਦੁਆਵਾਂ ਮਿਲਣਗੀਆਂ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਯਾਰ ਵੀ ਸਭ ਦਾ ਸਾਥ ਦਿਆ ਕਰੋ, ਕਿਸੇ ਦੀਆਂ ਲੱਤਾਂ ਨਾ ਖਿੱਚੋ, ਸਭ ਨੂੰ ਪਿਆਰ ਕਰੋ। ਇੰਨੇ ਹੀ।
ਬਾਈ, ਇਹ ਲੱਖੇ ਖਿਆਲੀ ਦੇ ਜਜ਼ਬਾ ਦੇਖੋ ਤੁਸੀਂ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲੱਖੇ, ਤੇਰਾ ਬਹੁਤ ਬਹੁਤ ਧੰਨਵਾਦ ਵੀਰੇ।
ਬਹੁਤ ਬਹੁਤ ਧੰਨਵਾਦ ਵੀਰੇ ਮਣੀ, ਤੇਰਾ ਵੀ ਬਹੁਤ ਬਹੁਤ ਧੰਨਵਾਦ। ਮੇਰੀ ਬੇਨਤੀ ਹੈ ਬਾਈ, ਮਣੀ ਨੇ ਵੀਰ ਨੇ ਇਹ ਨਵਾਂ ਕੰਮ ਸ਼ੁਰੂ ਕੀਤਾ। ਨਵਾਂ ਕੰਮ ਕੀ ਸ਼ੁਰੂ ਕੀਤਾ ਯਾਰ, ਵੀ ਖਾਸ ਕਰਕੇ ਮਾਲਵੇ ਦੇ ਇਲਾਕੇ ਦੇ ਵਿੱਚ ਜਿਹੜੇ ਬੁਲਾਰੇ ਆ ਜਾਂ ਪਲੇਅਰ ਨੇ ਜੋ ਵੀ ਹੈਗੇ ਨੇ, ਵੀ ਇਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ। ਇਹ ਉਹਨਾਂ ਭਰਾਵਾਂ ਨੂੰ ਅੱਗੇ ਲੈ ਕੇ ਆ ਰਿਹਾ। ਇਹਨੇ ਨਵਾਂ ਕੰਮ ਸ਼ੁਰੂ ਕੀਤਾ, ਇਹਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਇਹਦਾ ਸਾਥ ਦਿਓ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਆ ਕਰੋ। ਊਂ ਵੀ ਯਾਰ ਆਪਾਂ ਹੁਣ ਕਿੰਨਾ ਗੰਦ ਮੰਦ ਦੇਖੀਏ ਨਾ, ਹਰੇਕ ਬੰਦੇ ਕੋਲੇ, ਕਿਸੇ ਦੇ ਘਰ 'ਚ ਚਾਰ ਚਾਰ ਫੋਨ ਨੇ, ਪੰਜ ਪੰਜ ਫੋਨ ਨੇ ਹਰੇਕ ਘਰ ਦੇ ਵਿੱਚ। ਤੇ ਉਹ ਆਪਾਂ ਕੀ ਕੀ ਕੁਛ ਦੇਖੀ ਜਾਂਦੇ ਆ, ਫਿਲਮਾਂ ਦੇਖ ਲਈਆਂ, ਕਿਤੇ ਕੁਛ ਦੇਖ ਲਿਆ, ਕੁਛ ਦੇਖ ਲਿਆ। ਇਹੋ ਜਿਹੀਆਂ ਚੰਗੀਆਂ ਚੀਜ਼ਾਂ ਦੇਖਿਆ ਕਰੋ ਵੀਰੇ, ਤੇ ਤਾਂ ਜੋ ਆਪਾਂ ਨਾ ਸਮਝਦੇ ਹੋਏ ਵੀ ਕਿਸੇ ਦੀ ਮਦਦ ਕਰ ਦਈਏ, ਨਾ ਸਮਝਦੇ ਹੋਏ ਵੀ ਮੈਂ ਕਹਿਣਾ, ਕਿਉਂਕਿ ਸਮਝ ਕੇ ਤਾਂ ਆਪਾਂ ਸਾਰਾ ਕੁਝ ਕਰ ਲੈਂਦੇ ਹਾਂ, ਨਾ ਸਮਝਦੇ ਹੋਏ ਵੀ ਜੇ ਆਪਾਂ ਵੀਡੀਓ ਦੇਖਾਂਗੇ, ਉਹਨੂੰ ਵਿਊ ਦੇਵਾਂਗੇ, ਉਹਤੇ ਕਮੈਂਟ ਕਰਾਂਗੇ, ਉਹਨੂੰ ਸ਼ੇਅਰ ਕਰਾਂਗੇ, ਉਹ ਬੰਦੇ ਨੂੰ ਵੀ ਫਾਇਦਾ ਹੋਊਗਾ ਤੇ ਨਾਲ ਜਿਹੜਾ ਸਾਡਾ ਭਰਾ ਮਣੀ ਹੈ, ਇਹ ਵੀ ਮਿਹਨਤ ਕਰ ਰਿਹਾ, ਇਹਨੂੰ ਵੀ ਫਾਇਦਾ ਹੋਊਗਾ। ਇੰਨਾ ਹੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਵੀਰੇ।